ਸਾਰਿਆਂ 'ਚ ਕੀੜੇ ਪੈ ਗਏ। ਹਾਂ, ਇੰਨੇ ਸੋਹਣੇ ਅਮਰੂਦ ਲੱਗੇ ਨਾਗੇ, ਦਵਾਈ ਲਿਆ ਕੇ ਪਾਵਾਂਗੇ। ਇਹ ਤਾਂ ਗੌਰ ਹੀ ਨਹੀਂ ਕਰਦੇ।
ਲੈ ਮੰਮੀ, ਚਾਹ ਪੀ ਲਾ।
ਲੈ।
ਉਹ ਮੈਂ ਕਹਿੰਦੀ ਸੀਗੀ, ਮਹਾਂ ਮਾਮਾ ਤਾਂ ਹੈਗਾ ਤੇਰੇ ਕੋਲ, ਚੱਲ ਹਨਾ, ਤੇ ਮੈਂ ਪਿੰਡ ਜਾ ਆਵਾਂ, ਲਾ ਆਵਾਂ 4 ਦਿਨ?
ਕਿ ਪਿੰਡ ਕੀ ਕਰਨ ਜਾਣਾਗਾ? ਆ ਤਾਂ ਗਿਆ ਸੀ ਤੇਰਾ ਭਰਾ, ਨਾਲੇ ਰੱਖੜੀ ਬੰਨ੍ਹਾ ਕੇ ਤਾਂ ਲੈ ਗਿਆ।
ਕੀ ਰੱਖੜੀ ਬੰਨ੍ਹਾ ਕੇ ਲੈ ਗਿਆ? ਕਲੇਸ਼ ਕਰਕੇ ਤਾਂ ਤੋਰਿਆ ਵਿਚਾਰਾ। ਜਾ ਆਣ ਦੇ, ਮੇਰਾ ਜੀ ਕਰਦਾ ਸੀ ਮੰਮੀ, 4 ਦਿਨ ਲਾ ਆਉਂਗੀ, ਮਾਮਾ ਹੈਗਾ ਤਾਂ ਹੈਗਾ ਤੇਰੇ ਕੋਲ।
ਨਾ ਕਲੇਸ਼ ਕਰਨ ਨੂੰ ਮੈਂ ਕਿਹੜਾ ਉਹਦੇ ਡਾਂਗ ਮਾਰੀ ਸੀਗੀ? ਹੈਂ?
ਕਾਹਨੂੰ ਨੀ ਮਾਰੀ ਹੈਗੀ ਡਾਂਗ, ਡਾਂਗ ਤੋਂ ਹੀ ਵੱਧ ਕੇ ਤੀ ਉਹ ਤਾਂ। ਸਾਰਾ ਕੁਛ ਤਾਂ ਲੁਕੋਤਾ ਚੱਕ ਕੇ।
ਤੇ ਲੁਕਾਉਣਾ ਨਹੀਂ ਸੀ?
ਕਿਉਂ ਲੁਕਾਉਣਾ ਸੀ ਬਈ? ਮੈਂ ਕਦੇ ਲੁਕੋਇਆ ਸਮਾਨ?
ਉਹਦੇ ਵਾਸਤੇ ਲਿਆਂਦਾ ਸੀ। ਲੈ, ਮੇਰੇ ਭਰਾ ਨੂੰ ਖਵਾਉਂਗੀ ਮੈਂ। ਤੁਹਾਡਾ ਕੀ ਹੈ, ਤੁਸੀਂ ਤਾਂ ਨਾ ਲਿਆ ਕੇ ਦਿਓ।
ਮੇਰਾ ਵੀ ਉਨਾ ਹੀ ਹਿੱਸਾ ਹੈ ਮੰਮੀ, ਜਿੰਨਾ ਤੁਹਾਡਾ ਹਿੱਸਾ ਇਸ ਘਰ 'ਚ, ਠੀਕ ਹੈ ਨਾ? ਜਿੰਨੇ ਤੁਹਾਡੇ ਭਾਈ ਦੀ ਇੱਜ਼ਤ ਹੈ, ਮੇਰੇ ਭਾਈ ਦੀ ਵੀ ਇੱਜ਼ਤ ਉਨੀ ਹੈਗੀ।
ਮੇਰਾ ਤਾਂ ਘਰ ਹੈਗਾ, ਠੀਕ ਹੈ ਕਿ ਨਹੀਂ?
ਅੱਛਾ, ਮੈਂ
ਮੈਂ ਤਾਂ ਆਪਦੇ ਭਰਾ ਨੂੰ ਜੋ ਮਰਜ਼ੀ ਖਵਾਵਾਂ, ਤੈਨੂੰ ਤਕਲੀਫ ਹੈ ਕੋਈ? ਆ ਠੰਡੀ ਚਾਹ ਮੱਥੇ ਮਾਰੀ ਲਿਆ ਕੇ।
ਕਦੋਂ ਠੰਡੀ ਹੈਗੀ? ਹੁਣ ਕਰਕੇ ਲਿਆਂਦੀ ਹੈਗੀ। ਠੰਡੀ ਚਾਹ ਮੱਥੇ ਮਾਰੀ, ਪਹਿਲਾਂ ਦੇਖ ਤਾਂ ਲਿਆ ਕਰ, ਉਹੀ ਕਹਿ ਦਿੰਦੀ ਆ ਦੇਖੇ ਬਿਨਾ।
ਆ ਤਾਂ ਠੰਡਾ ਪਿਆ ਕੱਪ ਜਾ।
ਫਿਰ ਨਾ ਪੀ, ਧਰ ਦੇ।
ਬਾਟੀ ਚ ਲਿਆ ਦਿਆ ਕਰ।
ਬਾਟੀ ਚ ਲਿਆ ਦਿਆ ਕਰ, ਨਾਲ ਤਾਂ ਕਹਿੰਦੀ ਮੈਨੂੰ ਕੱਪ ਚ ਲਿਆ ਦਿਆ ਕਰ, ਕਦੇ ਬਾਟੀ ਚ ਲਿਆ ਦਿਆ ਕਰ। ਤੂੰ ਤਾਂ ਲੋਟ ਹੀ ਨਹੀਂ ਆਉਂਦੀ ਹੈਗੀ ਭਾਈ, ਚੱਕ ਕੇ ਪੀ ਲਿਆ ਕਰ ਫਿਰ ਆਪਦੀ ਚਾਹ। ਨਾਲ ਤਾਂ ਲਿਆ ਕੇ ਦੋ, ਨਾਲ ਨਖਰੇ ਕਰਦੀ ਐ।
ਅੱਛਾ, ਮੈਂ ਚੱਕ ਕੇ ਪੀ ਆਖਣਾ, ਤੈਨੂੰ ਕਾਹਦੇ ਵਾਸਤੇ ਵਿਆਹ ਕੇ ਲਿਆਂਦੀ ਹੈਗੀ?
ਅੱਛਾ।
ਮੈਂ ਤਾਂ ਹੋਰ ਨਾ ਗੁੱਤ ਪਟਾ ਲਈ।
ਨਾ ਤੇਰੀ ਪੂਜਾ ਕਰਨ ਵਾਸਤੇ ਲਿਆਂਦਾ ਹੈ?
ਤੇ ਹੋਰ ਮੇਰੀ ਪੂਜਾ ਕਰੇ ਨਾ ਤੂੰ।
ਵੱਡੀ ਉਹ ਲੈ।
ਵੱਡੀ ਤੂੰ ਬਣੀ ਫਿਰਦੀ ਐ, ਤੇਰੇ ਜ਼ਿਆਦੇ ਉਹ ਲੱਗ ਗਿਆ ਕੁਛ ਫੰਗ।
ਤੂੰ ਮੈਨੂੰ ਫੜਾ ਦਿਆ ਕਰ, ਬੈਠੀ ਨੂੰ ਫੜਾ ਦੇਂਗੀ।
ਕਿਉਂ ਫੜਾਵਾਂ?
ਹਾਂ, ਫਿਰ ਮੈਂ ਕਿਉਂ ਫੜਾਵਾਂ ਤੈਨੂੰ?
ਤੂੰ ਫੜਾਵੇਂ ਨਾ, ਮੇਰੇ ਨੂੰਹ ਨਹੀਂ।
ਨੂੰਹ ਨਹੀਂ।
ਹਾਂ।
ਫਿਰ ਐ ਥੋੜੀ ਹੈਗਾ, ਧੱਕਾ ਕਰੋ ਬੰਦੇ ਨਾਲ, ਪਿਆਰ ਨਾਲ ਵੀ ਮੰਗ ਸਕਦੀ ਐ ਮੰਮੀ ਚੀਜ਼ ਤੂੰ ਕਹਿ ਕੇ।
ਤੈਥੋਂ ਮੈਂ ਪਿਆਰ ਨਾਲ ਹੀ ਮੰਗਦੀ ਆ।
ਕਿੱਥੇ ਪਿਆਰ ਨਾਲ ਮੰਗਦੀ ਐ?
ਤੂੰ ਹੀ ਸੂਈ ਬਘਿਆੜੀ ਵਾਂਗੂ ਪੈਂਦੀ ਆ ਮੈਨੂੰ।
ਮੈਂ ਤਾਂ ਕੋਈ ਨਹੀਂ ਪੈਂਦੀ ਹੈਗੀ, ਮੈਂ ਤਾਂ ਮੰਮੀ ਮੰਮੀ ਕਰਦੀ ਆ। ਆਪ ਤੂੰ ਮੈਨੂੰ ਪੁੱਠਾ ਬੋਲਦੀ ਆ ਸਾਰਾ ਦਿਨ।
ਹੋਰ ਪੁੱਠਾ ਬੋਲਦੀ ਆ। ਜਿੰਨਾ ਸਮਾਨ ਲਿਆਂਦਾ ਸੀ ਸਾਰਾ ਭਰਾ ਨੂੰ ਖਵਾਤਾ, ਸਾਰਾ ਖਵਾਤਾ।
ਕੀ ਲਿਆ ਕੇ
ਤੈਨੂੰ ਪੁੱਤਾਂ ਦੇ ਢਿੱਡ ਕੁ ਖੂਹ ਸੀ ਉਹਦਾ।
ਕੀ ਲਿਆ ਕੇ ਦਿੱਤਾ ਤੂੰ, ਐਂ ਤਾਂ ਦੱਸ ਦੇ ਮੰਮੀ।
ਬਥੇਰਾ ਕੁਛ ਲਿਆਂਦਾ ਪਿਆ ਸੀ।
ਸ਼ੱਕਰ ਤੇ ਹੋਤੀ ਕੀ ਸਾਰਾ ਕੁਛ ਲੁਕੋਤਾ ਚੱਕ ਕੇ ਤੂੰ। ਮਾਰੂ ਮੈਂ ਚਾਹ ਕਰਕੇ ਦਿੱਤੀ ਸੁੱਕੇ ਦੁੱਧ ਦੀ।
ਨਹੀਂ, ਸ਼ੱਕਰ ਤਾਂ ਮੈਂ ਤਾਂ ਪਰਾਂ ਰੱਖਤੀ ਸੀ, ਕੀੜੇ ਲੱਗ ਗਏ ਸੀਗੇ। ਹੋਰ ਮੈਂ ਤਾਂ ਲੁਕੋ ਕੇ ਰੱਖੀ ਹੈ ਸ਼ੱਕਰ। ਐਡੀ ਮਾੜੀ ਨੀਤ ਵੀ ਨਹੀਂ ਹੈਗੀ ਤੇਰੇ ਵਰਗੀ।
ਕੀੜੇ ਕਿੱਥੇ ਆ ਗਏ, ਦੱਸ ਦੇ।
ਉੱਥੇ ਕੀੜੀਆਂ ਇੰਨੀਆਂ ਫਿਰਦੀਆਂ।
ਸੁਣਦੀ ਹੈਗੀ ਮੰਮੀ ਤੂੰ।
ਸੁਣਾ, ਤੂੰ ਸੁਣਾ ਹੁਣ, ਤੇਰੀਆਂ ਪਹਿਲਾਂ ਸੁਣ ਲੈਨੀ ਆ, ਫਿਰ ਤੈਨੂੰ ਸੁਣਾ ਦੂੰ। ਦੱਸ।
ਕਾਹਨੂੰ ਸੁਣਦੀ ਐ, ਆਪਦਾ ਘੋੜਾ ਭਜਾਉਣੀ ਐ ਵਿੱਚ।
ਚੱਲ ਬੋਲ ਫਿਰ।
ਮੈਨੂੰ ਵਗ ਜਾਣ ਦੇ, ਮੈਂ ਕਹਿੰਨੀ ਆ ਕਿ ਮੇਰਾ ਜੀ ਨਹੀਂ ਲੱਗਦਾ ਹੈਗਾ, ਹੁਣ 4 ਦਿਨ ਲਾ ਆਣ ਦੇ, ਮੇਰੇ ਭਾਈ ਦੀ ਬੇਇੱਜ਼ਤੀ ਕਰਕੇ ਤੋਰਿਆ ਤੈਂ ਨਾ।
ਭਾਈ, ਮੈਂ ਤਾਂ ਜਾਣ ਨਹੀਂ ਦਿੰਦੀ।
ਕਿਉਂ ਨਹੀਂ ਜਾਣ ਦਿੰਦੀ ਹੈਗੀ?
ਜਿੰਨਾ ਮਰਜ਼ੀ ਜ਼ੋਰ ਲਾ ਲੈ ਤੂੰ।
ਆਪ ਤੂੰ ਜਿਹੜਾ 10-10, 20-20 ਦਿਨ ਲਾ ਕੇ ਆਉਣੀ ਹੁੰਨੀ ਹੈਗੀ।
ਤੇ ਲਾਵਾਂ ਨਾ ਫਿਰ, ਮੇਰੀ ਮਰਜ਼ੀ।
ਫਿਰ ਮੇਰੀ ਮਰਜ਼ੀ ਨਹੀਂ ਚੱਲਦੀ ਹੈਗੀ?
ਨਾ, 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 ਤੇਰੀ ਮਰਜ਼ੀ ਨਹੀਂ ਚੱਲਦੀ, ਤੇਰੀ ਮਰਜ਼ੀ ਸਾਡੇ ਨਾਲ ਚੱਲੂਗੀ। ਜਿਵੇਂ ਅਸੀਂ ਕਹਾਂਗੇ ਉਵੇਂ ਕਰਨਾ ਪਊ ਤੈਨੂੰ।
ਮੈਂ ਤਾਂ ਕੋਈ ਨਹੀਂ ਐਵੇਂ ਕਰਦੀ ਹੈਗੀ।
ਹੋਰ ਕਿਵੇਂ ਕਰੇਂਗੀ?
ਤੂੰ ਉਂਗਲਾਂ ਤੇ ਨਚਾਉਣੀ ਆ ਨਾ, ਮੈਂ ਉਂਗਲਾਂ ਤੇ ਨੱਚਦੀ ਨਹੀਂ ਹੈਗੀ।
ਫਿਰ ਪੇਕੀ ਬਹਿ ਜਾ ਜਾ ਕੇ, ਇੱਥੇ ਕੀ ਕਰਦੀ ਆ? ਛੱਡ ਪਰਾਂ ਖਹਿੜਾ ਸਾਡਾ।
ਹਾਂ, ਬਹਿ ਜਾਊਂਗੀ ਮੈਂ ਤਾਂ ਜਾ ਕੇ, ਕੰਮ ਕਰ ਲਿਆ ਕਰੀਂ। ਤੂੰ ਤਾਂ 2 ਦਿਨਾਂ 'ਚ ਛਾਲਾਂ ਮਾਰੇਂਗੀ।
ਨਹੀਂ, ਤਲਾਕ ਦੇ ਦੇ। ਮੈਂ ਤਾਂ ਕਹਿੰਦੀ ਆ, ਮੁੰਡਾ ਹੋਰ ਵਿਆਹ ਲੂੰਗੀ।
ਮੈਨੂੰ ਪਤਾ ਹੈ ਤੂੰ ਰਾਜੀ ਤਲਾਕ ਕਰਵਾ ਕੇ ਐ, ਤਾਂ ਕਰਕੇ ਤੂੰ ਮੈਨੂੰ ਤੰਗ ਕਰਦੀ ਐ ਵੀ ਤਲਾਕ ਦੇ ਦੇ।
ਹੋਰ ਲੈ ਆਵਾਂਗੇ, ਬਥੇਰੀਆਂ ਫਿਰਦੀਆਂ ਨੇ ਗੀਆਂ। ਹਾਂ।
ਐ ਨਹੀਂ ਫਿਰਦੀਆਂ ਫੁਰਦੀਆਂ ਕੋਈ ਨਹੀਂ ਆਉਂਦੀ ਹੈਗੀ ਤੁਹਾਡੇ।
ਆਉਂਦੀ ਕਿਉਂ ਨਹੀਂ?
ਸ਼ਰਤ ਲੈ ਲੈ ਜੇ ਆਈ।
ਲੈ, ਜ਼ਮੀਨ ਦੇਖ ਕੇ, ਘਰ ਬਾਰ ਦੇਖ ਕੇ ਭੱਜੀ ਆਊਗੀ, ਮੇਰੇ ਮੁੰਡੇ 'ਚ ਕੋਈ ਕਮੀ ਆ?
ਜ਼ਮੀਨ ਦੇ ਕਿਹੜਾ ਮੰਮੀ ਤੁਹਾਡੇ 20 ਕਿੱਲੇ ਨੇ ਵੀ ਉਰੇ ਆ ਜੂਗੀ?
ਲੈ, ਇੰਨੀ ਤਾਂ ਵਾਧੂ ਐ।
ਤੂੰ ਕਿਉਂ ਮੰਮੀ ਹਵਾ ਚ ਉੱਡਦੀ ਫਿਰਦੀ ਆਂ, ਵਾਧੂ ਦਾ ਦੱਸ।
ਲੋਕਾਂ ਕੋਲ ਇੰਨੀ ਵੀ ਨਹੀਂ ਹੈਗੀ, ਦਿਹਾੜੀਆਂ ਕਰਦੇ ਆ ਜੱਟ। ਹਾਂ, ਸਾਡੇ ਕੋਲ ਹੈਗੇ ਤਾਂ ਚਾਰ ਓਰੇ।
ਫੇਰ 4 ਕਿੱਲੇ ਨੇ ਕਿ ਬਾਹਲੇ ਨੇਗੇ ਮਰਿਆ ਦੀ?
ਬਥੇਰੀ ਆ।
ਹਾਂ, ਬਥੇਰੀ ਐ।
ਹਾਂ, ਤੇਰੇ ਪੇਕਿਆਂ ਦੇ ਤਾਂ ਮੈਂ ਕਹਿੰਦੀ ਅੱਡੀ ਬਾਹਲੇ 20 ਕਿੱਲੇ ਨੇਗੇ, ਗੱਲਾਂ ਦੇਖ ਕਰਦੀ ਆ।
ਮੇਰੇ ਪੇਕੇ ਤੇਰੇ ਵਰਗੇ ਨਹੀਂ ਹੈਗੇ, ਠੀਕ ਹੈ ਨਾ?
ਹੋਰ ਕਿਹਦੇ ਵਰਗੇ ਆ? ਮੇਰੇ ਵਰਗੇ ਤਾਂ ਕਾਹਨੂੰ ਮੇਰੇ ਵਰਗੇ ਤਾਂ ਕਾਹਨੂੰ ਕਰੇ ਤੇਰੇ ਪੇਕੇ ਨੂੰ?
ਤੇਰੇ ਵਾਂਗੂ ਸਮਾਨ ਨਹੀਂ ਲੁਕਾਉਂਦੇ ਹੈਗੇ।
ਤੇਰੇ ਪੇਕੇ ਤਾਂ ਇਹੋ ਜਿਹੇ ਰਹਿਣ ਦੇ ਬੇਕਾਰ। ਬਾਹਲਾ ਚਾਂਬਲੀ ਆ, ਮੈਥੋਂ ਗੁੱਤ ਨਾ ਪਟਾ ਲਈਂ ਤੂੰ।
ਆਪਦੀ ਪੱਟੀ ਜਾਊਗੀ।
ਮੇਰੇ ਕਿਵੇਂ ਪੱਟ ਦੇਂਗੀ? ਮੇਰੇ ਕਿਵੇਂ ਪੱਟ ਦੇਂਗੀ ਗੁੱਤ ਤੂੰ?
ਪੱਟ ਕੇ ਨਹੀਂ ਸਕਦੀ ਜੇ?
ਹਾਂ, ਮੈਂ ਜਬਾੜੇ ਰੰਗ ਦੂੰ ਮਾਰ ਮਾਰ ਕੇ ਲੱਪੜ। ਹਾਂ, ਤੂੰ ਵੀ ਰੰਗਾ ਦੇਂਗੀ। ਬਾਹਲੀ ਚਾਂਬਲੀ ਐ, ਲਿਆ ਕੇ ਰੱਖ ਤੀ ਠੰਡੀ ਚਾਹ, ਮੱਥੇ ਮਾਰੀ। ਹਾਂ, ਪਤਾ ਨਹੀਂ ਕੀ ਪਾਤਾ ਵਿੱਚ।
ਚੱਕ ਕੇ ਪੀ ਲਿਆ ਕਰ। ਮੈਂ ਫੜਾਉਂਦੀ ਵੀ ਨਹੀਂ ਏਦੂੰ ਬਾਅਦ।
ਹੋਰ ਓਦੇ ਤੂੰ ਮੈਨੂੰ ਫੜਾਈ ਚਾਹ, ਓਦੇ ਦਾ ਮੇਰਾ ਗਲ ਦੁਖਦਾਗਾ। ਪਤਾ ਨਹੀਂ ਤੂੰ ਕੀ ਕੀਤਾ, ਕੀ ਨਾ ਕੀਤਾਗਾ।
ਅੱਗ ਸਵਾਹ ਤਾਂ ਛੱਡਦੀ ਨਹੀਂ ਹੈਗੀ ਖਾਣੋਂ।
ਅੱਗ ਸਵਾਹ ਕੀ ਖਾ ਲਿਆ ਮੈਂ?
ਹਾਂ, ਬਥੇਰਾ ਖਾਂਦੀ ਆ ਲੁਕ ਲੁਕ ਕੇ।
ਨਹੀਂ, ਮੈਨੂੰ ਕੀ ਤੂੰ ਦੁੱਧ 'ਚ ਪੱਤੀਆਂ ਪਾ ਕੇ ਦਿੰਨੀ ਆ? ਸਾਰਾ ਦੁੱਧ ਤਾਂ ਆਪ ਪੀ ਜਾਂਦੀ ਹੈਗੀ, ਤੂੰ ਛੱਡਦੀ ਵੀ ਆ।
ਦੁੱਧ ਮੈਂ ਨਹੀਂ ਪੀਂਦੀ, ਤੇਰਾ ਭਾਈ ਪੀਂਦਾ ਐ ਇੰਨਾ ਨਾ।
ਜਦ ਮੇਰੇ ਭਾਈ ਨੇ ਤਾਂ ਪੀਣਾ ਹੀ ਐ, ਉਹ ਚਾਹ ਨਹੀਂ ਪੀਂਦਾ। ਹਾਂ, ਇਹੋ ਜਿਹੀ ਸੀ ਕਾਲੀ ਜਿਹੀ, ਹੁਣ ਦੇਖ ਚਿੱਟੀ ਚਿੱਟੀ ਹੋਈ ਫਿਰਦੀ ਆ। ਪੀ ਪੀ ਦੁੱਧ, ਖਾ ਖਾ ਬਦਾਮ। ਉਹ ਬਦਾਮ ਲਿਆ ਕੇ ਰੱਖੇ ਸੀ, ਮੈਂ ਚੱਲ ਮੈਂ ਖਾ ਲਿਆ ਕਰੂੰਗੀ, ਸਾਰੇ ਖਾ ਗਈ ਨੀ ਪੁੱਤੀ।
ਮੈਂ ਤਾਂ ਕੋਈ ਨਹੀਂ ਖਾਧੇ ਹੈਗੇ ਕਦੇ, ਤੂੰ ਹੀ ਖਾਂਦੀ ਐ ਲੁਕ ਲੁਕ ਕੇ। ਮੈਨੂੰ ਕਿੱਦੇ ਤੂੰ ਬਦਾਮ ਦਿੱਤੇ ਨੇ ਆਹ ਖਾਣ ਵਾਸਤੇ?
ਨਹੀਂ, ਮੈਂ ਲੁਕ ਕੇ ਕਿਉਂ ਖਾਊਂਗੀ? ਮੈਂ ਸਰੇਆਮ ਖਾਊਂਗੀ, ਮੈਂ ਘਰ ਦੀ ਮਾਲਕਣ ਆਂ। ਤੂੰ ਕੌਣ ਹੁੰਨੀ ਆ ਮੈਨੂੰ ਰੋਕਣ ਵਾਲੀ?
ਹਾਂ, ਰੋਕਣ ਵਾਲੀ, ਮੈਂ ਤਾਂ ਨੌਕਰਾਣੀ ਆ ਬਈ ਤੁਹਾਡੇ ਘਰ ਦੀ।
ਤੇ ਹੈਗੀ ਆ, ਹੈਗੀ ਆ ਫਿਰ।
ਮੰਮੀ, ਤੂੰ ਬਾਹਲਾ ਨਾ ਬੋਲ, ਸੱਚੀ ਕਹਿੰਦੀ, ਮੈਂ ਤੇਰੀ ਲਿਹਾਜ਼ ਰੱਖਦੀ ਆ ਵੀ ਤੂੰ ਮੈਥੋਂ ਵੱਡੀ ਐ।
ਫਿਰ ਕੀ ਕਰ ਦੇਂਗੀ?
ਹਾਂ, ਫਿਰ ਕੀ ਕਰ ਤੂੰ ਮੇਰਾ ਦਿਮਾਗ ਨਾ ਚੱਕ।
ਕੀ ਕਰੇਂਗੀ ਤੂੰ? ਹਾਂ, ਦਿਮਾਗ ਨਾ ਚੱਕ। ਮੈਂ ਨਹੀਂ ਪੀਂਦੀ, ਲੈ ਜਾ ਆਪਦੀ ਮੋੜ ਕੇ।
ਲੈ ਜਾਊਂਗੀ।
ਹਾਂ, ਆ ਗਈ ਵੱਡੀ ਚਾਹ ਫੜਾਉਣ ਵਾਲੀ, ਕਿਵੇਂ ਰੋਹਬ ਮਾਰਦੀ ਆ। ਪੇਕਿਆਂ ਬੰਨੀਓਂ ਦੀਆਂ ਬਾਹਾਂ ਆਕੜੀਆਂ ਪਈਆਂ ਨੇ ਗੀਆਂ। ਜਾ ਕੇ ਤਾਂ ਦੇਖ, ਤੂੰ ਬਾਹਰ ਤਾਂ ਟੱਪ ਕੇ ਰਾ, ਤੇਰੇ ਪੈਂਦੀਆਂ ਦੇਖੀਂ। ਹੰਕਾਰੀ ਫਿਰਦੀ ਆ।
ਹਾਂ ਹਾਂ, ਮੈਂ ਤਾਂ ਪਹੁੰਚ ਗਿਆ ਘਰੇ ਬਸ। ਹਾਂ, ਕੋਈ ਨਾ, ਫਿਰ ਮੈਂ ਆ ਜਾਊਂਗਾ, ਇੱਧਰ ਹੀ ਆ ਜਾਊਂਗਾ 10 ਮਿੰਟਾਂ ਤੱਕ। ਠੀਕ ਆ।
ਆ ਗਿਆ ਹੈ? ਆ ਗਏ ਭਾਈ, ਵਧੀਆ ਰਹੀ ਯਾਤਰਾ?
ਹਾਂ, ਵਧੀਆ ਰਹੀ ਮਿੱਠੂ, ਤੂੰ ਦੱਸ ਕਿਵੇਂ?
ਪੈਰੀਂ ਪੈਨੇ।
ਉਹ ਪੈਰੀਂ ਲੈ, ਕਮਲਿਆ, ਐ ਨਹੀਂ ਕਰਦੇ।
ਨਹਾਉਣ ਕਰਕੇ ਆਏ ਆ।
ਕੋਈ ਨਾ, ਉਹ ਛੋਟੇ ਹੁੰਦੇ ਹੈਗੇ ਬਾਹਲੇ, ਉਹ ਲਾਉਂਦੇ ਹੁੰਦੇ ਆ। ਹੋਰ?
ਚੱਲ ਵਧੀਆ ਰਿਹਾ?
ਵਧੀਆ ਰਿਹਾ, ਮੈਂ ਤਾਂ ਕਿਤੇ ਤੂੰ ਵਗ ਗਿਆ ਹੋਏਗਾ, ਇੱਥੇ ਹੀ ਆ, ਚੱਲ ਵਧੀਆ ਹੋ ਗਿਆ।
ਲਿਆ ਭੈਣ ਨੇ, ਕਹਿੰਦੀ ਵੀ ਐਂ ਕਰਕੇ ਜਾ ਰਹੇਗਾ ਸੁੱਖਾ।
ਆਹੋ, ਚੱਲ ਫਿਰ ਵਧੀਆ ਹੋ ਗਿਆ, ਰਹਿ ਪਿਆ। ਹੋਰ ਠੀਕ ਠਾਕ ਆ?
ਠੀਕ ਠਾਕ, ਵਧੀਆ।
ਹਾਂ।
ਹੋਰ ਥਕਾਵਟ ਤਾਂ ਨਹੀਂ ਹੋਈ?
ਥਕਾਵਟ ਤਾਂ ਕਾਹਦੀ ਹੋਣੀ ਆ, ਥਕਾਵਟ ਤਾਂ ਹੁਣ ਇੱਥੇ ਕੰਮ ਧੰਦਾ ਕਰਦੇ ਰਹਿਣੇ ਆਗੇ, ਵਿਹਲਿਆਂ ਨੂੰ ਹੁੰਦੀ ਹੁੰਦੀ ਆ ਥਕਾਵਟ ਤਾਂ।
ਚੱਲ ਵਧੀਆ ਟਾਈਮ ਕੱਢ ਲਿਆ ਭਾਈ, ਕਿਹੜਾ ਕੱਢਿਆ ਜਾਂਦਾ ਹੈਗਾ।
ਹੋਰ ਚੱਲ ਮੈਂ ਆਖਿਆ ਯਾਰ ਵਿਹਲੇ ਆ ਘਰੇ, ਜਾ ਆਉਣੇ ਆਗੇ, ਚੱਲ ਦਰਸ਼ਨ ਹੋ ਜਾਣਗੇ ਹਨਾ ਧਾਰਮਿਕ ਸਥਾਨਾਂ ਦੇ, ਕੁਛ ਪਤਾ ਹੀ ਲੱਗਦਾ ਮਾੜਾ ਮੋਟਾ।
ਕਿਹੜੀ ਕਿਹੜੀ ਜਗ੍ਹਾ ਜਾ ਆਏ ਭਾਈ?
ਅਸੀਂ ਇੱਧਰ ਬਾਬਾ ਬੁੱਢਾ ਜੀ ਦੇ ਵੀ ਜਾ ਕੇ ਆਏ ਆਂਗੇ, ਅੰਮ੍ਰਿਤਸਰ ਵੀ ਜਾ ਆਏ।
ਅੱਛਾ।
ਗਾਹਾਂ ਸਾਰੇ ਕਿਤੇ ਜਾ ਆਏ ਬਸ।
ਠੀਕ ਹੈ।
ਹਾਂ।
ਚਲੋ ਵਧੀਆ।
ਹੋਰ ਠੀਕ ਹੈ?
ਹਾਂ, ਠੀਕ ਠਾਕ, ਵਧੀਆ, ਆ ਜਾ।
ਚੱਲ ਆ ਜਾ।
ਟੁੱਟ ਪੈਣਾ ਤੜਕੀ ਤੜਕੇ ਨਿਕਲ ਗਿਆ ਬਾਹਰ। ਮੈਂ ਕਿਹਾ ਤੀ ਸਬਜ਼ੀ ਲਿਆ ਦੇ, 3 ਘੰਟੇ ਹੋ ਗਏ ਗਏ ਨੂੰ। 6 ਵਜੇ ਦਾ ਗਿਆ ਹੋਇਆ, ਕਿਹੜੇ ਪਾਸੇ ਲੰਘ ਗਿਆ? ਵਗ ਗਿਆ ਹੋਣਾ ਯਾਰਾਂ ਦੋਸਤਾਂ ਕੋਲੇ, ਲੱਗ ਗਿਆ ਹੋਣਾ ਤੜਕੀ ਝੁਲਸਣ। ਹੁਣ ਕਿਹੜਾ ਕੰਮ ਹੈ ਕੋਈ ਹੋਰ? ਐਂ ਕਰਦੀ ਆ, ਕੀ ਪਤਾ ਉਹਦਾ ਹੱਥ ਨੇ ਬੜੇ ਆ ਕੇ, ਇਹਨਾਂ ਤੋਂ ਲਿਆਉਣੀ ਆ ਕੌਲੀ ਕੁ ਸਬਜ਼ੀ ਤੇ ਨਾਲੇ ਪੁੱਛ ਕੇ ਆਉਂਗੀ। ਕਹਿੰਦੀ ਤੀ ਮੇਰਾ ਭਾਈ ਸੂਟ ਲੈ ਕੇ ਆਊਗਾ, ਨਾਲੇ ਸੂਟ ਤਾਂ ਦੇਖ ਕੇ ਆਵਾਂ ਕਹੇ ਜਿਹਾ ਦੇ ਕੇ ਗਿਆ। ਉਹਨੇ ਟੁੱਟ ਪੈਣਾ ਆਉਣਾ ਹੈਗਾ ਸਾਰਾ ਦਿਨ, ਭੁੱਖੀ ਮਰੀ ਜਾਊਂਗੀ ਉਰੇ।
ਹਾਏ, ਜਮਾ ਸੁੱਕੇ ਪਏ ਨੇ। ਇਹ ਵੀ ਨਹੀਂ ਹੈਗਾ ਦੇਖ ਕੇ ਕੋਈ ਪਾਣੀ ਪਾ ਦੂਗਾ ਮੈਥੋਂ ਬਿਨਾ।
ਨੀ ਭੈਣੇ, ਕਿਵੇਂ ਐ?
ਪ੍ਰੀਤ ਆ ਗਈ ਹੈ। ਠੀਕ ਆ ਭੈਣੇ, ਤੂੰ ਦੱਸ।
ਠੀਕ ਆ ਮੈਂ ਤਾਂ। ਕੀ ਕਰਦੀ ਸੀ ਨੀ?
ਭੈਣੇ, ਮੈਨੂੰ ਲੱਗਦਾ ਟੁੱਟਿਆ ਪਿਆ ਨੀ। ਹਾਏ ਹਾਏ।
ਨੀ ਇਹ ਗਲੀਆਂ ਹੁੰਦੀਆਂ ਨੇ ਹੇਠਾਂ ਇਹਦੇ।
ਅੱਛਾ।
ਤੇ ਮੇਰੀ ਗੱਲ ਸੁਣ।
ਹਾਂ।
ਕੰਮ ਕੁਮ ਨਿਬੇੜ ਲਈ?
ਹਾਂ, ਕੰਮ ਤਾਂ ਨਿਬੇੜਤੇ ਸੀਗੇ, ਬਸ ਆ ਭਾਂਡੇ ਰਹਿ ਗਏ ਦੋ ਕੁ ਮਾਂਜਣ ਵਾਲੇ।
ਅੱਛਾ।
ਹਾਂ।
ਸੱਸ ਕਿੱਥੇ ਤੇਰੀ?
ਪਤਾ ਨਹੀਂ, ਅੰਦਰ ਬੈਠੀ ਹੋਣੀ ਜਾਂ ਬਾਹਰ ਉਹ ਨਿਕਲ ਗਈ ਹੋਣੀ, ਤੈਨੂੰ ਪਤਾ ਤਾਂ ਹੈਗਾ ਫਿਰਦੀ ਰਹਿੰਦੀ ਹੈ ਲੋਕਾਂ ਦੇ। ਅੱਛਾ। ਸਾਰਾ ਦਿਨ। ਹੋਰ ਕੰਮ ਸੀਗਾ ਮੇਰੀ ਸੱਸ ਤਾਈਂ?
ਨਾ, ਮੈਂ ਤਾਂ ਤੇਰੇ ਤਾਈਂ ਕੰਮ ਸੀਗਾ।
ਮੇਰੇ ਤਾਈਂ?
ਹਾਂ।
ਹਾਂ, ਦੱਸ।
ਮੈਂ ਤਾਂ ਇਹ ਕਹਿੰਦੀ ਸੀ ਅੜੀਏ, ਉਹ ਮੇਰੇ ਵਾਲਾ ਟੁੱਟ ਪੈਣਾ ਸਵੇਰ ਦਾ ਨਿਕਲਿਆ ਹੋਇਆ ਤੜਕੀ ਦਾ, ਉਹਨੂੰ ਮੈਂ ਕਿਹਾ ਤੀ ਸਬਜ਼ੀ ਲਿਆ ਦੇ, ਹਜੇ ਤੱਕ ਆਈ ਨਹੀਂ, ਮੈਨੂੰ ਲੱਗਦਾ ਰੱਜ ਕੇ ਪਿਆ ਹੋਊਗਾ ਕਿਤੇ ਦਾਰੂ ਦਾ।
ਨਹੀਂ, ਫਿਰ ਤੂੰ ਉਹਨੂੰ ਕਾਹਤੋਂ ਭੇਜ ਦਿੰਨੀ ਆ ਭੈਣੇ, ਜੇ ਤੈਨੂੰ ਪਤਾ ਹੈ ਵੀ ਰੱਜ ਕੇ ਪਊਗਾ? ਠੇਕੇ ਤੇ ਜਾਂਦਾ ਸਿੱਧਾ ਤਾਂ ਜੇ ਤੂੰ ਤੋਰਦੀ ਐ।
ਨਹੀਂ ਫਿਰ ਹੋਰ ਮੈਂ ਕੀ ਕਰਾਂ, ਦੁਕਾਨ ਵੀ ਤਾਂ ਦੇਖ ਲੈ ਕਿੰਨੀ ਦੂਰ ਆ।
ਪੈਸੇ ਦੇ ਕੇ ਤੋਰਿਆ ਤੀ ਕੁੜੇ?
ਨੀ ਪੈਸੇ ਦੇ ਕੇ ਤੋਰਿਆ ਸੀ ਹੋਰ।
ਬੂ ਨੀ, ਤੈਨੂੰ ਵੀ ਅਕਲ
ਰੁਪਈਏ ਦੇ 50 ਹੀ ਦਿੱਤੇ ਤੀ।
ਨਹੀਂ, ਫਿਰ 50 ਦਾ ਤਾਂ ਆਉਂਦਾ ਪਊਗਾ, ਉਹੀ ਲੈ ਕੇ ਪੀ ਗਿਆ ਹੋਣਾ ਛੋਟਾ ਦੇਖ।
50 ਦਾ ਕਿੱਥੇ ਹੁੰਦਾ ਨੀ, 60 ਦਾ ਕਰ ਰੱਖਿਆ ਹੈਗਾ ਹੁਣ ਤਾਂ।
ਅੱਛਾ, 60 ਦਾ ਕਰਤਾ ਕੁੜੇ। ਲੈ, ਤੈਨੂੰ ਬਾਹਲੀ ਨਹੀਂ ਪਤਾ।
ਪਤਾ ਨਹੀਂ ਹੋਊਗਾ, ਰੋਜ਼ ਲੈ ਕੇ ਤਾਂ ਮੈਥੋਂ ਹੀ ਜਾਂਦਾ 60 ਰੁਪਈਏ।
ਨਹੀਂ, ਇਹੋ ਜਿਹੀ ਫਿਰ ਤੂੰ ਹੈ ਜਿਹੜੀ ਉਹਨੂੰ ਪੈਸੇ ਦਿੰਨੀ ਹੈ, ਦੱਸ ਹੈ, ਪੈਸੇ ਦੇਣ ਦੀ ਕੀ ਲੋੜ ਪੈਂਦੀ ਹੈ ਇਹੋ ਜਿਹੇ ਨੂੰ?
ਕੀ ਲੋੜ ਪੈਂਦੀ ਹੈ? ਫੜ ਕੇ ਗੁੱਤਨੀ ਘੁਮਾ ਦਿੰਦਾ, ਸਾਰੇ ਵਾਲ ਪੱਟ ਦਿੰਦਾ ਮੇਰੀ। ਜੇ ਤੇਰੇ ਵਾਲਾ ਪੀਂਦਾ ਹੋਵੇ ਭੈਣੇ, ਫੇਰ ਪਤਾ ਲੱਗੇ ਤੈਨੂੰ ਵੀ ਕੀ ਦੁੱਖ ਹੁੰਦਾ ਇਹ।
ਸਹੀ ਗੱਲ ਹੈ ਭੈਣੇ, ਚੱਲ ਤੇਰੇ ਤਾਂ ਬਾਹਲੀ ਜੂਨ ਮਾੜੀ ਹੈ। ਚੱਲ ਕੋਈ ਨਾ, ਟੈਨਸ਼ਨ ਨਾ ਲਿਆ ਕਰ, ਹੋ ਜਾਊਗਾ ਸੈੱਟ ਹੌਲੀ ਹੌਲੀ। ਹੋਰ ਸੁਣਾ ਫਿਰ।
ਹੋਣਾ ਹੋਊਗਾ, ਹੋ ਜਾਊਗਾ, ਨਹੀਂ ਆਪਦਾ ਜਾਵੇ ਜਿੱਥੇ ਧੱਕੇ ਖਾਂਦਾ ਖਾਵੇ।
ਨਾ, ਨਹੀਂ ਐ ਨਾ ਕਹਿ, ਫਿਰ ਵੀ ਤੇਰੇ ਘਰ ਵਾਲਾ।
ਨਹੀਂ, ਮੈਂ ਤਾਂ ਐਂ ਕਹਿੰਦੀ ਸੀ।
ਹਾਂ।
ਭੈਣ ਬਣ ਕੇ ਜੇ ਮਾੜੀ ਮੋਟੀ ਸਬਜ਼ੀ ਸੁਬਜੀ ਹੈਗੀ ਆ, ਦੇ ਦੇ ਮੈਨੂੰ, ਭੁੱਖੀ ਮਰੀ ਜਾਨੀ ਆ। ਆਪ ਤਾਂ ਟੁੱਟ ਪੈਣਾ ਸਾਰਾ ਦਿਨ, ਘਰੇ ਵੜਨਾ ਨਹੀਂ ਹੈਗਾ ਉਹ।
ਉਹ ਤਾਂ ਵੜਨਾ ਨਹੀਂ ਹੈਗੇ ਆ। ਸਾਡੇ ਸਬਜ਼ੀ ਭੈਣੇ ਆਲੂ ਪਕੌੜਿਆਂ ਦੀ ਹੈ ਹੈਗੀ ਤਾਂ ਹੈ।
ਹਾਂ।
ਤੇ ਉਹ ਮਾਮਾ ਰਹਿੰਦਾ ਹੈ ਰੋਟੀ ਖਾਣ ਵਾਲਾ ਹੈ।
ਮਾਮਾ ਉਰੀ ਆਇਆ ਜੀ, ਗਿਆ ਨਹੀਂ?
ਪੁੱਛ ਨਾ ਭੈਣੇ, ਤੰਗ ਕਰ ਛੱਡਿਆ। 10 ਦਿਨ ਭੈਣੇ ਜਿੰਨੇ ਤੱਕ ਪੂਰੇ ਹੁੰਦੇ ਨਹੀਂ ਹੈਗੇ, ਕਾਹਨੂੰ ਜਾਂਦਾ ਹੈ? ਆਈ ਵਾਰ 10 ਦਿਨ ਕਰਕੇ ਜਾਂਦਾ ਹੁੰਦਾ ਪੂਰੇ।
ਹੋਰ ਇਹ ਤਾਂ ਬਲਾਈ ਦਿਨ ਲਾ ਕੇ ਆਉਂਦਾ ਨਾ।
ਫਰੀ ਦਾ ਅੰਨ ਖਾਣ ਦੀ ਆਹੋ ਪੈ ਰਹੀ ਹੈ ਭੈਣੇ, ਆਦਤ ਪੈ ਰਹੀ ਹੈ।
ਨਖਰੇ ਵੀ ਬਾਹਲੇ ਕਰਦਾ ਹੈ।
ਨਹੀਂ ਪੁੱਛ ਨਾ ਭੈਣੇ, ਸਾਰਾ ਤਾਂ ਦੁੱਧ ਪੀ ਜਾਂਦਾ ਹੈ, ਪੁੱਛ ਨਾ।
ਅੱਛਾ।
ਹੋਰ ਭੈਣੇ ਜਮੀ ਨਹੀਂ ਛੱਡਦਾ। ਪਿੱਛੇ ਮੇਰਾ ਭਾਈ ਆਇਆ ਤੇ ਮੇਰੀ ਸੱਸ ਨੇ ਦੇਖ ਲੈ ਸਾਰਾ ਕੁਝ ਲੁਕੋਤਾ ਚੱਕ ਕੇ। ਚਾਹ ਪੱਤੀ ਆ, ਸ਼ੱਕਰ ਸ਼ੁੱਕਰ ਸਾਰਾ ਕੁਝ ਲੁਕੋਤਾ, ਸੁੱਕੇ ਦੁੱਧ ਦੀ ਚਾਹ ਕਰਕੇ ਪਿਆਈ।
ਨੀ ਕਿੱਡੀ ਟੌਂਡੀ ਹੈ, ਦੇਖ ਲੈ ਨਾ।
ਦੇਖ ਲੈ, ਸਾਰਾ ਦੁੱਧ ਉਹਦੇ ਭਾਈ ਨੂੰ ਪਿਆਤਾ, ਸਾਰਾ ਦੁੱਧ ਉਹਨੂੰ ਪਿਆਤਾ।
ਹਾਂ।
ਮੈਨੂੰ ਤਾਂ ਪੁੱਛ ਨਾ ਭੈਣੇ, ਮੇਰੀ ਵੀ ਜੂਨ ਬਥੇਰੀ ਮਾੜੀ ਐ।
ਤੂੰ ਤਾਂ ਆਪ ਬੌਲੀ ਐ, ਤੂੰ ਵੀ ਇਹਦੇ ਨਾਲ ਐਂ ਕਰਿਆ ਕਰ ਫਿਰ।
ਨੀ ਕੀ ਕਰਾਂ, ਤੈਨੂੰ ਪਤਾ ਤਾਂ ਹੈਗਾ ਮੇਰੀ ਸੱਸ ਦਾ, ਕਹਿੰਦੀ ਮੇਰੀ ਚੱਲੂਗੀ ਘਰ 'ਚ, ਤੇਰੀ ਨਹੀਂ ਚੱਲਦੀ ਹੈਗੀ।
ਫਿਰ ਜੇ ਤਾਂ ਤੂੰ ਐ ਦੱਬ ਕੇ ਰਹੀ, ਫਿਰ ਤਾਂ ਸਾਰੀ ਉਮਰ ਤੈਨੂੰ ਐਂ ਦੱਬ ਕੇ ਰੱਖੂ ਜੁੱਤੀ ਥੱਲੇ ਇਹ।
ਨਹੀਂ, ਇੰਨਾ ਤਾਂ ਮੈਂ ਨਹੀਂ, ਐ ਤਾਂ ਬਥੇਰਾ ਬੋਲਦੀ ਆ ਭੈਣੇ, ਗੱਲਾਂ 'ਚ ਨਹੀਂ ਆਉਣ ਦਿੰਦੀ ਹੈਗੀ।
ਮਾੜਾ ਮੋਟਾ ਬੋਲਣਾ ਸਿੱਖ ਲੈ। ਮੈਂ ਤਾਂ ਤੈਨੂੰ ਐ ਕਹਿੰਦੀ ਆ, ਜਿਵੇਂ ਤੇਰੇ ਭਾਈ ਨਾਲ ਕਰਦੀ ਐ, ਉਵੇਂ ਤੂੰ ਕਰਿਆ ਕਰ, ਚਲਾਕੀਆਂ ਖੇਡ ਨਾਲ। ਦੇਖਾਂ ਦੋ ਦਿਨਾਂ ਚ ਨਾ ਉੱਡ ਜੇ ਉਹ।
ਨਹੀਂ, ਐਂ ਕਰ ਫਿਰ, ਜਿਹੜੀ ਦਾਲ ਜੀ ਪਈ ਹੈਗੀ ਤੂੰ ਹੀ ਲੈ ਜਾ, ਆਪੇ ਚਟਨੀ ਕੁੱਟ ਕੇ ਖਵਾਊਗੀ ਆਪਦੇ ਭਾਈ ਨੂੰ।
ਹਾਂ, ਤੂੰ ਮੈਨੂੰ ਫੜਾ, ਜਦੋਂ ਪਈ ਨਾ ਕੁੱਟਣੀ ਚਟਨੀ, ਕੱਢੂਗੀ ਗਾਲਾਂ, ਭਜਾਊਗੀ ਉਹਨੂੰ ਵੀ ਜਾ ਉਰੋਂ।
ਨਹੀਂ, ਫਿਰ ਕਿਤੇ ਮੈਨੂੰ ਨਾ ਕਹਿ ਦੇ ਵੀ ਤੂੰ ਚਟਨੀ ਰਗੜ ਦੇ।
ਤੂੰ ਨਾ ਰਗੜੀਂ।
ਹਾਂ, ਕਹਦੂੰ ਆਪਦਾ ਭਾਈ ਨੂੰ ਆਪੇ ਖਵਾ ਭਾਈ, ਮੈਂ ਕੀ ਲੱਗਦੀ ਆ ਤੁਹਾਡੀ?
ਆਪਦੇ ਘਰ ਨੂੰ ਪਹਿਲੀ ਸਿਖਾ ਦੀਂ ਤੂੰ।
ਨਹੀਂ, ਉਹ ਤਾਂ ਪਿੱਛੇ ਲੱਗਦਾ ਨਹੀਂ, ਉਹਨੂੰ ਨਾ ਤੂੰ ਕਹਿ।
ਕੋਈ ਜੇ ਤੂੰ ਇਹ ਤੋਂ ਕੋਈ ਛੁਟਕਾਰਾ ਪਾਉਣਾ, ਕੋਈ ਚੱਜ ਦੀ ਸਕੀਮ ਲਾ ਲੈ ਨਾਲੇ।
ਨਹੀਂ, ਤੂੰ ਹੀ ਦੇ ਦਿਆ ਕਰ ਸਕੀਮ ਮੈਨੂੰ, ਮੇਰੇ ਕੋਲੇ ਕਿਹੜੀਆਂ ਸਕੀਮਾਂ ਸਕੂਮਾਂ ਹੁੰਦੀਆਂ ਨੇ।
ਹਾਂ ਚੱਲ, ਮੈਂ ਤੈਨੂੰ ਦੇਊਂਗੀ ਕੋਈ ਸਕੀਮ। ਤੇ ਤੂੰ ਕਹਿੰਦੀ ਸੀ ਤੇਰਾ ਭਾਈ ਆਊਗਾ ਰੱਖੜੀ ਬਣਾਉਣ, ਬਣਾ ਗਿਆ ਤੀ?
ਨਹੀਂ, ਬਣਾ ਕੇ, ਤੈਨੂੰ ਦੱਸੀ ਤਾਂ ਜਾਨੀ ਆ ਭੈਣੇ, ਬੇਇੱਜ਼ਤੀ ਕਰਕੇ ਤੋਰਿਆ ਫੁੱਲ, ਸਾਰਾ ਕੁਝ ਲੁਕੋਤਾ।
ਸੂਟ ਕਹਿੰਦੀ ਸੀ, ਦੇ ਗਿਆ ਨਹੀਂ?
ਸੂਟ ਦੇ ਗਿਆ, ਬਲਾਈ ਸੋਹਣਾ ਸੂਟ ਦੇ ਕੇ ਗਿਆ, ਫੇਰ ਦਿਖਾਉਂਗੀ। ਹੋਰ ਆ ਬੈਠੀ ਹੈ, ਮੇਰਾ ਪਹਿਲਾਂ ਵਾਲਾ ਸੂਟ ਚੱਕ ਲਿਆ
ਐ ਕਰੀਂ ਫਿਰ, ਤੂੰ ਉਧਰ ਹੀ ਆ ਜੀਂ ਦਿਖਾਉਣ ਮੈਨੂੰ।
ਹਾਂ, ਤੁਹਾਡੇ ਘਰ ਹੀ ਆਜੂ ਬੋਚ ਕੇ।
ਨਾਲੇ ਸੀਮਣਾ ਦੇ ਆਈਂ।
ਨਾਲੇ ਉਧਰ ਹੀ ਸਿਮਣਾ ਦੇ ਆਉਂਗੀ।
ਹਾਂ।
ਹੋਰ।
ਚੱਲ ਲਿਆ ਕੇ ਦੇ ਭੈਣ ਬਣ ਕੇ ਮੈਨੂੰ ਸੀ।
ਲਿਆਉਣੀ ਆ, ਆ ਜਾ ਕੁੜੇ, ਅੰਦਰ ਹੀ ਆ ਜਾ ਤੂੰ ਵੀ।
ਚੱਲ।
ਧੁੱਪੇ ਖੜੀ ਐ।
ਚੱਲ ਚੱਲ।
ਪਤਾ ਨਹੀਂ ਕੀ ਕਰੀ ਜਾਂਦੀ ਹੈ।
ਲੈ ਆ ਬੈਠੀ ਆ ਗੁੱਡੀ ਵੀ। ਗੁੱਡੀ, ਰੋਟੀ ਟੁੱਕ ਬਣਾਈ ਨਹੀਂ ਹਜੇ?
ਫੜਾਈ ਨਹੀਂ ਤੈਨੂੰ ਰੋਟੀ ਹਜੇ?
ਲੈਣਾ ਨਾ ਦੇਣਾ, ਮੈਂ ਤਾਂ ਕਿਹੜੇ ਵੇਲੇ ਦਾ ਬੈਠਾ ਉੱਥੇ।
ਇਹਦੇ ਪੈ ਜਾਣ ਕੀੜੇ।
ਕਿਹੜਾ ਵੇਲਾ ਹੋ ਗਿਆ?
ਰੋਟੀ ਦਾ ਨਾਂ ਹੀ ਨਹੀਂ ਲੈਂਦੀ ਫੜਾਉਣ ਨੂੰ, ਆਪ ਝੁਲਸ ਲੈਂਦੀ ਆ ਪਹਿਲਾਂ, ਦੂਜਾ ਬੈਠਾ ਰਹੇ।
ਤੂੰ ਫੜਾ ਆਂਦੀ, ਉਹ ਤਾਂ ਜਿਹੀ ਜੀ ਹੈਗੀ ਆ, ਹੈਗੀ ਐ।
ਮੈਨੂੰ ਕੀ ਪਤਾ ਸੀ ਭਰਾਵਾ, ਮੈਨੂੰ ਤਾਂ ਐ ਸੀ ਵੀ ਫੜਾ ਦੂਗੀ ਤੈਨੂੰ ਰੋਟੀ।
ਕਾਹਨੂੰ ਐ ਤਾਂ ਬੇਲਾਇਕੀ ਖਰੀਦ ਲਈ ਤੁਸੀਂ ਨੇ, ਬੇਲਾਇਕੀ।
ਮੈਂ ਤਾਂ ਇਹਨਾਂ ਤੈਨੂੰ
ਤੂੰ ਤਾਂ ਉਹੀ ਗੱਲ ਆ, ਕਿਹੜਾ ਸਲਾਹ ਕਰਦੀ ਆ ਕਿਸੇ ਨਾਲ, ਉਹ ਤਾਂ ਚੋਰੀ ਚੋਰੀ। ਦੱਸਿਆ ਕੋਈ ਗੱਲਬਾਤ ਕਰੀ ਐ ਤੈਂ?
ਬੇ ਭਰਾਵਾ, ਮੈਂ ਕੀ ਗੱਲਬਾਤ ਕਰਨੀ ਸੀ, ਆ ਵਿਚੋਲਾ ਮਰ ਗਿਆ।
ਵਿਚੋਲਾ ਮਰ ਗਿਆ।
ਉਹਨੇ ਛੇਤੀ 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 ਵਿਆਹ ਲੈ ਲਓ, ਛੇਤੀ ਵਿਆਹ ਲੈ ਲਓ।
ਭਾਈਆਂ ਦੀ ਤਾਂ ਸਲਾਹ ਕਿਹੜੀ ਭੈਣ ਆ ਕਿਹੜੀ ਲੈਂਦੀ ਨਹੀਂ, ਭਾਈਆਂ ਨੂੰ ਤਾਂ ਮੂਹਰੇ ਰੱਖਦੇ ਨੇ। ਹੈਂ, ਤੈਂ ਸਮਾਂ ਚੋਰੀ, ਕੀ ਗੱਲ ਮੈਂ ਵੀ ਭਾਨੀ ਮਾਰਦਾ ਸੀ?
ਕਾਹਨੂੰ ਭਾਨੀ ਮਾਰਦਾ ਸੀ? ਕਾਹਲੀ ਬੱਸ ਮੇਰੇ ਤਾਂ ਅਕਲ ਤੇ ਪੜਦਾ ਪੈ ਗਿਆ, ਪੁੱਛ ਨਾ।
ਤੇ ਪੜਦਾ ਪੈ ਗਿਆ।
ਹੁਣ ਮੈਨੂੰ ਪਤਾ ਕੀ ਕਹਿੰਦੀ ਹੈਗੀ?
ਹੈਂ?
ਕਹਿੰਦੀ ਮੈਨੂੰ ਪੇਕੇ ਜਾ ਆਉਣ ਦੇ।
ਹੈਂ?
ਵੀ ਜਦੋਂ ਉਹਦਾ ਭਰਾ ਰੱਖੜੀ ਬੰਨ੍ਹਾ ਕੇ ਲੈ ਗਿਆ, ਫੇਰ ਉਹਦਾ ਕੀ ਹੱਕ ਬਣਦਾ ਪੇਕੇ ਜਾਣ ਦਾ?
ਹੈਂ?
ਹੈਂ? ਕੰਮ ਕਰਨ ਦੀ ਮਾਰੀ ਟਲਦੀ ਆ।
ਉਹੀ ਤਾਂ ਗੱਲ ਹੈਗੀ। ਇੱਕ ਰਹਿੰਦਾ ਖੂੰਹਦਾ ਭਾਈ ਉਹ ਉੱਥੇ ਪਾ ਦੇਣਾ, ਮੈਨੂੰ ਤਾਂ ਲੈ ਮੱਛਰੇ ਮੱਛਰ, ਨਾ ਤਾਂ ਉੱਥੇ ਲੱਤ ਬਾਂਹ ਸਿੱਧੀ, ਸੋਫਿਆਂ ਤੇ ਪਿਆ ਕਰਦੇ ਨੇ ਭਲਾ ਕਿਤੇ।
ਓਹੋ, ਆ ਤੂੰ ਇੱਥੇ ਪੈ ਜਾ ਕਰ, ਬਰਾਂਡੇ 'ਚ ਪੈ ਜਾ ਕਰ ਮੰਜਾ ਡਾਹ ਕੇ।
ਲੈ, ਮੈਂ ਤਾਂ ਕਹਿੰਦੀ ਉੱਥੇ ਪੈ ਜਾ ਕਹਿੰਦੀ।
ਕਹਿੰਦੀ?
ਹੋਰ।
ਤੇ ਪੈ ਜਾਣ ਕੀੜੇ ਇਹਦੇ ਨਪੁੱਤੀ ਦੇ, ਇਹਨੇ ਲਹੂ ਪੀਤਾ, ਕਿੱਥੋਂ ਕਲਯੁਗਣ ਲਿਆਂਦੀ। ਚੱਲ ਕੋਈ ਨੀ, ਮੈਂ ਬੋਲ ਮਾਰ ਕੇ ਪੁੱਛਦੀ ਆਂ।
ਜਲਬੇੜੇ ਤੋਂ ਕਰਾਉਂਦਾ ਤੀ, ਦੇਖ ਲੈ, ਇੰਨੀ ਪੜ੍ਹੀ ਲਿਖੀ ਕੁੜੀ ਤੇ, ਇੰਨੀ ਪੜ੍ਹੀ ਲਿਖੀ, ਮੰਨੀ ਤੂੰ, ਮੈਟ੍ਰਿਕ ਕਰੀ ਐ ਉਹਨੇ ਕੁੜੀ ਨੇ।
ਹੋਰ ਮੈਨੂੰ ਕਹਿੰਦੇ ਸੀਗੇ, ਕਹਿੰਦੇ ਉਹ ਤਾਂ ਕੁੜੀ ਬਾਹਲੀ ਸਿਆਣੀ ਐ, ਹੁਣ ਵੀ ਮੈਨੂੰ ਉੱਥੋਂ ਦੇ ਮਿਲੇ ਸੀਗੇ।
ਮਿਲਦਾ ਕਿਤੇ ਇੰਨਾ ਪੜ੍ਹਿਆ ਲਿਖਿਆ ਜਵਾਕ, ਦੇਖ ਲੈ।
ਹੋਰ ਕੁੜੇ ਜੱਸੀ, ਨੀ ਜੱਸੀ।
ਹਲਦੀ ਆ ਕਿਤੇ, ਮਸਾਂ ਆਊਗੀ।
ਆਪਦਾ ਭਰ ਲਿਆ ਹੋਣਾ ਢਿੱਡ ਭਾਈ, ਦੂਜੇ ਦੀ ਕੀ ਲੋੜ ਹੈ?
ਲੈ ਚੰਗਾ ਸਾਰਾ ਸਮਾਨ ਖਾ ਗਈ ਜਿਹੜਾ ਤੇਰੇ ਵਾਸਤੇ ਲਿਆਂਦਾ ਸੀ, ਉਹਦੇ ਭਰਾ ਨੂੰ ਖਵਾਤਾ। ਹਾਂ, ਹਜੇ ਮੈਨੂੰ ਬੋਲਦੀ ਹੈ, ਕਹਿੰਦੀ ਤੂੰ ਲੁਕੋਤਾ ਸਮਾਨ, ਸ਼ੱਕਰ ਖੰਡ। ਲੈ ਦੱਸ, ਅਸੀਂ ਭੁੱਖੇ ਆ ਲੁਕੋਣ ਨੂੰ? ਤਾਂ ਕੀੜੀਆਂ ਜੇ ਲੱਗ ਗਈਆਂ ਸੀ, ਮੈਂ ਪਰਾਂ ਧਰਤੀ।
ਹਾਂ।
ਰੋਟੀ ਨਹੀਂ ਫੜਾਈ ਤੇਰੇ ਮਾਮੇ ਨੂੰ?
ਤੂੰ ਕਾਹਦੇ ਵਾਸਤੇ? ਤੂੰ ਫੜਾ ਦੇ, ਮੇਰੇ ਢਿੱਡ 'ਚ ਦਰਦ ਹੋਈ ਜਾਂਦਾ, ਮੈਂ ਤੈਨੂੰ ਫੜਾਈ ਜਾਂਦੀ।
ਕਿਉਂ, ਤੇਰੇ ਟੁੱਟ ਗਏ?
ਥੋੜਾ ਤਾਂ ਹੁੰਦਾ ਹੀ ਰਹਿੰਦਾ ਭਾਈ ਦਰਦ ਦਾ, ਤੂੰ ਤਾਂ ਕਦੇ ਠੀਕ ਹੀ ਨਹੀਂ। ਮੈਂ ਤਾਂ ਜਦ ਦਾ ਆਇਆ, ਮੈਂ ਤਾਂ ਤੁਹਾਨੂੰ ਆਈਂ ਦੇਖਦਾ।
ਕੀ ਦੇਖਦਾ ਮਾਮਾ ਤੂੰ, ਹੈ?
ਹਾਂ।
ਭੱਜੀ ਭੱਜੀ ਤਾਂ ਮੈਂ ਫਿਰਦੀ ਆ ਤੇਰੇ ਅੱਗੇ ਪਿੱਛੇ।
ਸਵਾਹ ਫਿਰਦੀ ਆ ਭਾਈ। ਕੀ ਗੱਲ ਭਾਈ, ਇੱਥੇ ਪੈਂਦਾ ਸੀ ਜਦ ਮੈਂ, ਚੰਗਾ ਭਲਾ ਪੱਖਾ ਲੱਗਿਆ ਉੱਥੇ, ਕੀ ਗੱਲ ਮੱਛਰ ਚ ਕਾਹਤੋਂ ਪਾਇਆ? ਕਹਿੰਦੀ ਉੱਥੇ ਪੈ ਜਾ ਮਾਮਾ।
ਸਾਰੀ ਰਾਤ ਮਾਮਾ ਖੜਕਾ ਕਰੀ ਜਾਂਦੇ, ਪਤਾ ਨਹੀਂ ਕੀ ਕਰਦਾ ਕੀ ਨਾ।
ਸਿਆਣੇ ਬੰਦੇ ਦੀ ਬਿੜਕ ਹੁੰਦੀ ਆ ਸੌਰੀਏ, ਸਿਆਣੇ ਬੰਦੇ ਦੀ।
ਖੜਕੇ
ਸਾਰੀ ਰਾਤ ਤੁਰਿਆ ਫਿਰਦਾ, ਕਦੇ ਬਾਹਰ ਵਗ ਗਿਆ, ਕਦੇ ਅੰਦਰ ਆ ਗਿਆ, ਕਦੇ ਬਾਹਰ
ਤੇ ਫੇਰ ਤੈਨੂੰ ਕੀ ਤਕਲੀਫ ਹੁੰਦੀ ਆ ਕਿ ਢੋਲ ਵਜਾਉਂਦਾ ਤੇਰੇ ਸਿਰ ਤੇ?
ਜੇ ਤਕਲੀਫ ਹੁੰਦੀ ਤਾਂ ਹੀ ਕਿਹਾ ਮਾਮਾ ਉਧਰ ਪੈ ਜਾ ਕਰ, ਉਧਰ ਸੋਫੇ ਤੇ ਪੈਣ ਨੂੰ ਕਿਹਨੇ ਕਿਹਾ ਮਾਮਾ?
ਨਹੀਂ ਭਾਈ, ਜਦੋਂ
ਮੰਜਾ ਹੈ ਹੀ ਨਹੀਂ ਪਈ ਉੱਥੇ।
ਦੇ ਲੈ, ਮੰਜਾ ਕਾਹਨੂੰ ਨਹੀਂ ਹੈਗਾ, ਕਿੰਨਾ ਥਾਂ ਪਿਆ ਤੇ ਮੰਜਾ ਡਾਉਣ ਨੂੰ।
ਤੂੰ ਡਾਉਣਾ ਸੀ ਫਿਰ ਮੰਜਾ, ਇਹਨੇ ਡਾਉਣਾ ਸੀ?
ਜੀਂਦਾ ਨਹੀਂ।
ਜਾਣ ਕੇ ਨਹੀਂ ਡਾਉਂਦਾ, ਤੂੰ ਡਾਹ ਦੀ, ਤੇਰਾ ਭਾਈ ਹੈ ਭਾਈ, ਫਿਰ ਤੂੰ ਮੇਰੇ ਭਾਈ ਦੀ ਕਿੰਨੀ ਖਾਤਰਦਾਰੀ ਕਰੀ ਹੈਗੀ।
ਨਹੀਂ ਮੈਂ ਮਰ ਜਾ, ਕਿੰਨੇ ਸਰੀਕੇ ਕਰਦੀ ਐ।
ਐਨੇ
ਤੇਰੇ ਨਿਕਲਿਆ ਵੇ ਪਲੇਕ ਤੇਰੇ।
ਇੰਨੀ ਕੁ ਜਗ੍ਹਾ ਹੈ ਭਾਈ ਉਹ ਤੇ ਸੋਫੇ ਦੇ, ਇੰਨੀ ਕੁ ਜਗ੍ਹਾ। ਰਾਤ ਲੈ ਪਾਸਾ ਮਾਰਿਆ, ਥੱਲੇ ਡਿੱਗਿਆ, ਉੱਠ ਕੇ ਪਿਆ।
ਕਿਹੜੀ ਜਗ੍ਹਾ? ਮੈਨੂੰ ਪਤਾ ਭਾਈ ਮਿੱਠੂਆ, ਮੈਨੂੰ ਸਾਰਾ ਪਤਾ ਹੈ, ਜਿਹੜੀਆਂ ਇਹ ਚਾਲਾਂ ਤੇ ਫਿਰਦੀ ਐ। ਇਹ ਹੁਣ ਨਿਕਲਣਾ ਉਧਲਣ ਨੂੰ ਫਿਰਦੀ ਐ।
ਮੈਂ ਤਾਂ ਕੋਈ ਨਹੀਂ ਚਾਲਾਂ ਖੇਡਦੀ, ਤੂੰ ਖੇਡੀਆਂ ਨੇ
ਇਹ ਕਹਿੰਦੀ ਮੈਂ ਪੇਕੇ ਉਧਲਣਾ ਹੈ।
ਤੂੰ ਮਾਮਾ ਮਾੜਾ ਜਿਹਾ ਮੰਮੀ ਨੂੰ ਸਮਝਾਇਆ ਵੀ ਤੇ ਭਾਈ ਨਾਲ ਕੀ ਕੁਛ ਕੀਤਾ ਤੂੰ।
ਮੈਂ ਤਾਂ, ਮੇਰੀ ਗੱਲ ਸੁਣ ਲੈ ਭਾਈ, ਮੈਂ ਤਾਂ ਇਹ ਮਾੜੀ ਇਹਨੂੰ ਕਿਹਾ ਨਹੀਂ ਆਉਣ ਸਾਰ ਮੈਨੂੰ ਇਹ ਤਾਂ, ਜਦ ਮੈਂ ਹੁਣ ਤੈਨੂੰ ਦੇਖ ਲਿਆ, ਇਹਨੂੰ ਕੀ ਕਹਾਂ, ਖੋਟ ਤਾਂ ਸਾਰਾ ਤੇਰੇ 'ਚ ਹੈ।
ਹਾਂ।
ਅੱਛਾ, ਮੇਰੇ 'ਚ ਖੋਟ ਹੈ ਤਾਂ ਜਮੀ ਨਹੀਂ ਹੈਗਾ, ਜਿਹੜਾ ਜਮੀ ਨਹੀਂ ਬੋਲਦੀ ਹੈਗੀ, ਹਨਾ?
ਹੋਰ।
ਜੇ ਹੁੰਦਾ ਇਹਨੂੰ ਕਹਿੰਦਾ ਮੈਂ, ਇਹਨੂੰ ਕੀ ਕਹਿੰਦਾ ਨਾ, ਮੇਰੀ ਭੈਣ ਐ, ਇਹਨੂੰ ਝਿੜਕਦਾ ਮੈਂ।
ਮੇਰੀ ਗੱਲ ਸੁਣ ਲੈ, ਮੈਂ ਕੀ ਲੱਗੀ ਤੇਰੀ? ਤੇਰੇ ਤਾਂ ਤੇਰੀ ਭੈਣ ਲੱਗੀ, ਤੂੰ ਉਹਨੂੰ ਥੋੜੀ ਕਹੇਗਾ, ਮੈਨੂੰ ਕਹੇਗਾ।
ਉਹ ਭੈਣਾਂ ਨਾਲ ਤਾਂ ਭਾਈ ਤੂੰ ਵੱਧ ਧੀ ਲੱਗੀ ਮੇਰੀ ਤੂੰ ਤਾਂ।
ਮੈਨੂੰ ਪਤਾ ਹੈ ਮਾਮਾ ਤੂੰ ਕਿੰਨਾ ਕੁ ਧੀ ਸਮਝਦਾ ਹੈ। ਸਾਰਾ ਦਿਨ ਤਾਂ ਚੁਗਲੀਆਂ ਕਰਦੇ ਰਹਿੰਦੇ ਹੋ ਦੋਨੇ ਭੈਣ ਭਾਈ ਮੇਰੀਆਂ।
ਸਵਾਹ ਚੁਗਲੀਆਂ ਕਰ, ਰੋਟੀ ਨਾ, ਰੋਟੀ ਦਾ ਟਾਈਮ ਹੋ ਰਿਹਾ ਭਾਈ, ਰੋਟੀ ਕਾਹਤੋਂ ਨੀ ਲਿਆਂਦੀ ਪਾ ਕੇ?
ਭਾਈ ਤੇਰੀ ਭੈਣ ਤੋਂ ਮੰਗ ਲੈਂਦਾ ਮਾਮਾ ਫਿਰ ਤੂੰ, ਹੈ? ਮੈਂ ਬਿਮਾਰ ਹੋ ਰਹੀ ਹਾਂ, ਇਹ ਵੀ ਦੇਖ ਲਿਆ ਕਰੋ ਮਾੜਾ ਮੋਟਾ।
ਬਿਮਾਰ ਨੂੰ ਤੇਰੇ ਕੀ ਭਲੇਕ ਪੈ ਰਹੀ ਐ? ਕੀ ਹੋਇਆ ਤੇਰੇ ਬਿਮਾਰ ਨੂੰ? ਚੰਗੇ ਭਲੇ ਖਾ ਲੈਨੀ ਐ, ਦੁੱਧ ਦਾ ਕੌਲਾ ਪੀ ਲੈਨੀ ਐ।
ਸਾਰਾ ਸਮਾਨ ਖਾ ਗਈ ਭਾਈ, ਉਹ ਤਾਂ ਤੂੰ ਬਿਮਾਰ ਨਹੀਂ ਹੋਈ।
ਕੀ ਸਮਾਨ ਖਾਧਾ?
ਢਿੱਡ ਦੁਖਣ ਵਾਲੇ ਤੇ ਤਾਂ ਕੋਈ ਟੱਪਦਾ ਨਹੀਂ ਹੈਗਾ, ਡਬਲ ਰੋਟੀ ਨੀ ਟੱਪਦੀ।
ਤੂੰ ਗੜੱਪ ਗੜੱਪ ਖਾਨੀ ਐ।
ਜੇ ਤਾਂ ਮੈਂ ਕੁਛ ਖਾਧਾ ਫਿਰ ਤਾਂ ਕਹਿ ਦੋ, ਸਾਰਾ ਤਾਂ ਤੇਰੀ ਭੈਣ ਖਾਂਦੀ ਹੈ ਸਾਰਾ ਕੁਛ।
ਲੈ, ਮੈਂ ਕਿੱਥੇ ਖਾਂਦੀ ਆ? ਮੈਂ ਤਾਂ ਪਰਹੇਜ਼ ਕੀਤਾ ਹੋਇਆ।
ਮੈਂ ਤਾਂ ਖਾਈ ਜਾਂਦੀ ਆ, ਨਾਲੇ ਬੈਠੀ ਰਹਿੰਦੀ ਹੈਗੀ।
ਲੈ, ਮੇਰੇ ਤਾਂ ਰੋਟੀ ਵੀ ਬੰਦ ਕੀਤੀ, ਮੇਰੇ ਗਲ ਦੁਖਦਾ, ਖਬਰ ਕੀ ਪਾਤਾ ਤੂੰ ਮੇਰੇ।
ਸਾਰਾ ਕੁਝ ਤਾਂ ਹੂੰਝਦਾ ਨਹੀਂ ਹੈ ਭਾਈ।
ਬੰਨਿਆ ਹਾਂ। ਮਾਮਾ, ਮੈਥੋਂ ਨਹੀਂ ਰੋਟੀ ਫੜਾਈ ਦੀ, ਚਾਹੇ ਮੈਨੂੰ ਕੁਛ ਮਰਜ਼ੀ ਕਹਿ ਲਓ ਤੁਸੀਂ, ਮੈਨੂੰ ਪਤਾ ਹੈ ਕਹੋਗੇ।
ਕੋਈ ਨਹੀਂ, ਮੁੰਡੇ ਨੂੰ ਆ ਜਾਣ ਦੇ, ਮੁੰਡੇ ਨੂੰ ਆ ਜਾਣ ਦੇ, ਤੇਰੇ ਗੁੱਤ ਦੇਖੀਂ ਪਟਾਉਂਦੀ ਤੇਰੀ। ਹਾਂ, ਆ ਜਾਣ ਦੇ। ਸੁਣ ਲਿਆ, ਦੇਖ ਲਿਆ,
ਮੈਂ ਤਾਂ ਕਹਿੰਦਾ ਨਿਮੇੜ ਦੇ ਹਜੇ ਹਜੇ, ਵਧੀਆ ਰਹੇਗੀ।
ਹਾਂ, ਨਿਮੇੜੂੰਗੀ, ਮੁੰਡੇ ਨੂੰ ਆ ਜਾਣ ਦੇ।
ਚੰਗੀ ਜ਼ਮੀਨ ਜਾਇਦਾਦ ਹੈ ਆਪਣੇ, ਵਧੀਆ ਰਿਸ਼ਤਾ ਹੋ ਜੂਗਾ। ਹੈਂ, ਸੋਹਣਾ ਸੁਨੱਖਾ ਮੁੰਡਾ ਹੈ।
ਕੋਈ ਨਹੀਂ, ਐਂ ਕਰਦੇ ਆਂਗੇ।
ਮੇਲੇ ਨੂੰ ਕਰ ਦੂੰ ਫੋਨ ਮੈਂ, ਮੇਲਾ ਆਪੇ ਕਰਾ ਦੂੰ।
ਬਸ ਠੀਕ ਹੈ।
ਹੈਂ?
ਠੀਕ ਹੈ, ਇਹਨੂੰ ਤਾਂ ਕੱਢਦੇ ਆ ਪਰਾਂ।
ਕੱਢ ਪਰਾਂ, ਕੱਟ ਰਾਂ ਦਾ ਇਹ ਦੁਖੇ ਦੁੱਖ ਦੇਊ। ਹਜੇ ਤਾਂ ਇਹਨੂੰ ਕਿੰਨਾ ਕੁ ਟਾਈਮ ਹੋਇਆ ਹੁਣ, ਇਹ ਤਾਂ ਸਿਰ ਚ ਗਲੀਆਂ ਕਰਦੀ ਹੈ।
ਉਹੀ ਤਾਂ ਗੱਲ ਹੈ, ਭੱਜ ਭੱਜ ਪੈਂਦੀ ਆ, ਮੈਨੂੰ ਕਹਿੰਦੀ ਸਮਾਨ ਲੁਕੋਤਾ। ਲੈ ਮੈਂ ਖੰਡ ਚਾਹ ਥੋੜੀ ਲੁਕੋਊਂਗੀ, ਹੈਂ?
ਲੋੜਾ ਆਇਆ ਪਿਆ, ਜਮਾ ਲੋੜਾ ਆਇਆ ਪਿਆ।
ਬਸ ਪੁੱਛ ਨਾ ਭਰਾਵਾ, ਮੈਂ ਲਿਆ ਕੇ ਦਿੰਨੀ ਆ ਤੈਨੂੰ ਰੋਟੀ, ਕੀ ਕਰਾਂ? ਕਿਹਦੀ ਜਾਨ ਨੂੰ ਰੋਵਾਂ ਕੰਜਰੀ ਦੀ ਨੂੰ, ਕਿੱਥੋਂ ਪਾਪ ਲੱਗੀ ਆ ਕਲੈਣੀ।
ਚੱਲ ਬਾਹਰ ਹੀ ਬਹਿ ਜਾਂਦੇ ਆ ਫਿਰ ਉੱਥੇ।
ਆ ਜਾ, ਆ ਜਾ, ਆ ਜਾ, ਉੱਥੇ ਹੀ ਖਾ ਲੈ।
ਉੱਥੇ ਹੀ ਲਿਆ ਦੇ, ਹਵਾ ਜੀ ਚੱਲਦੀ ਐ।
ਆਹੋ। ਲੈ ਦੱਸ, ਜਮੀ ਸਬਜ਼ੀ ਨਹੀਂ ਹੈਗੀ, ਪਤਾ ਨਹੀਂ ਸਾਰੀ ਖਾ ਗਈ ਕਿ ਲੁਕੋਤੀ। ਕੁੜੇ ਜੱਸੀ, ਨੀ ਸਬਜ਼ੀ ਕਿੱਥੇ ਧਰੀ ਐ? ਤੇਰਾ ਬਹਿ ਜੇ ਬੇੜਾ ਤੇਰਾ।
ਕਿਉਂ ਹੁੰਗਰਾਂ ਮਾਰੀ ਜਾਂਦੀ ਐ ਮਾਂ?
ਬੇ ਪੁੱਤ, ਮੈਂ ਸਬਜ਼ੀ ਦੇਖਦੀ, ਕੁੱਕਰ ਵਿਹਲਾ ਪਿਆਗਾ, ਤੇਰੇ ਮਾਮੇ ਨੂੰ ਰੋਟੀ ਫੜਾਉਣੀ ਸੀ, ਪਹਿਲਾਂ ਤਾਂ ਆਪ ਨਹੀਂ ਫੜਾਈ। ਇੰਨਾ ਰੰਡੀ ਰੋਣਾ ਪਾਇਆ, ਇੰਨਾ ਰੰਡੀ ਰੋਣਾ ਪਾਇਆ, ਕਲੇਸ਼ ਪਾ ਕੇ ਬਹਿ ਗਈ ਮੇਰੇ ਨਾਲ, ਕਹਿੰਦੀ ਆਪਦੇ ਭਰਾ ਨੂੰ ਆਪ ਫੜਾ ਰੋਟੀ।
ਨਹੀਂ, ਸਬਜ਼ੀ ਤਾਂ ਮੈਂ ਤੜਕੇ ਰੋਟੀ ਖਾ ਕੇ ਗਿਆ, ਬਣੀ ਤਾਂ ਪਈ ਸੀ।
ਖਾਲੀ ਪਿਆ ਕੁੱਕਰ, ਦੇਖ ਲੈ ਜਾ ਕੇ, ਦੇਖ ਜਾ ਕੇ।
ਉਹ ਤੁਹਾਡਾ ਤਾਂ ਭਰਾਵਾ ਪਤਾ ਹੀ ਨਹੀਂ ਲੱਗਦਾ, ਇੰਨੀ ਤਾਂ ਦਾਲ ਪਈ ਸੀ, ਹੁਣ ਕੀ ਪਤਾ ਕਿੱਧਰ ਗਈ। ਇਹ ਤਾਂ ਖਾਲੀ ਪਿਆਗਾ ਸਾਰਾ।
ਖਾਲੀ ਪਿਆ, ਹੁਣ ਕਾਹਦੇ ਨਾਲ ਖਵਾਵਾਂ ਉਹਨੂੰ, ਦੱਸ?
ਨਾ ਖਾਧੀ ਨੀ ਮਾਮੇ ਨੇ ਹਜੇ ਰੋਟੀ?
ਕਿੱਥੇ, ਕਹਿੰਦੀ ਮੈਂ ਨਹੀਂ ਫੜਾਉਂ ਤੇਰੇ ਭਰਾ ਨੂੰ ਰੋਟੀ, ਤੂੰ ਫੜਾ ਕਹਿੰਦੀ, ਮੈਂ ਕੀ ਨੌਕਰ ਲੱਗੀ ਆ? ਮੈਂ ਤਾਂ ਕਹਿੰਦੀ ਪੇਕੇ ਜਾਣਾ ਹੈ। ਭਾਈ ਭੇਜ ਦੇ ਇਹਨੂੰ ਪੇਕੇ।
ਤੜਕੇ ਤਾਂ ਕਹਿੰਦੀ ਮੈਂ ਬਿਮਾਰ ਹੋਈ ਪਈ ਆਂਗੀ, ਕਿੱਥੇ ਪੇਕੇ, ਕਹਿੰਦੀ ਦਰਦ ਹੋਈ ਜਾਂਦਾ ਸੀ।
ਵੇ ਕਿਧਰੇ ਨਹੀਂ ਇਹਦੇ ਗੋਲੀ ਵੱਜੀ, ਬਹਾਨੇ ਲਾਉਂਦੀ ਐ।
ਜੱਸੀ!
ਹਾਂ, ਬਹਾਨੇ ਲਾਉਂਦੀ ਐ ਸਾਰੇ।
ਔਰਾਂ ਗੱਲ ਸੁਣੀ ਮੇਰੀ ਮਾੜੀ ਜੀ।
ਸੁਣ ਲੈ ਗੱਲ।
ਤੂੰ ਵੀ ਮਾੜਾ ਜਿਹਾ ਚੁੱਪ ਰਿਹਾ ਕਰ, ਐਵੇਂ ਨਾ ਕਲੇਸ਼ ਕਰਿਆ।
ਆਹੋ, ਮੈਂ ਚੁੱਪ ਰਹਾਂ? ਵੇ ਸਿਰ ਚੜ੍ਹ ਗਈ, ਸਿਰ ਚ ਮੁੱਤੂਗੀ।
ਕੀ ਹੋ ਰਿਹਾ ਤੁਹਾਨੂੰ? ਪੈਣ ਵੀ ਦੇ ਦਿਆ ਕਰੋ ਮੈਨੂੰ ਤਾਂ, ਮੇਰੇ ਦਰਦ ਬਹੁਤ ਹੋਈ ਜਾਂਦਾ ਢਿੱਡ 'ਚ।
ਨਾ ਸਬਜ਼ੀ ਕਿੱਥੇ ਹੈਗੀ? ਤੇਰੇ ਮਾਮੇ ਨੂੰ ਰੋਟੀ ਫੜਾਉਣੀ ਹੈਗੀ, ਤੂੰ ਤਾਂ ਨਹੀਂ ਫੜਾਈ।
ਸਬਜ਼ੀ ਮੈਂ ਰੱਖੀ ਸੀਗੀ ਕੌਲੀ 'ਚ ਪਾ ਕੇ।
ਕਿੱਥੇ ਆ? ਕਿੱਥੇ ਆ ਕੌਲੀ 'ਚ?
ਸਬਜ਼ੀ ਪਤਾ ਮੈਂ ਤਾਂ ਆਪ ਉਹੀ ਗੱਲ, ਮਾਂ ਕਹਿੰਦੀ ਸਬਜ਼ੀ ਹੈ ਨਹੀਂ, ਮਾਮੇ ਨੂੰ ਰੋਟੀ ਖਵਾਉਣੀ ਸੀ। ਮੈਂ ਕਿਹਾ ਤੜਕੇ ਤਾਂ ਮੈਂ ਖਾ ਕੇ ਗਿਆ, ਵਾਧੂ ਪਈ ਸੀ ਦਾਲ ਇੱਥੇ।
ਮੈਂ ਸਬਜ਼ੀ ਰੱਖੀ ਸੀ ਕੌਲੀ 'ਚ ਪਾ ਕੇ, ਮੈਨੂੰ ਕੀ ਪਤਾ ਲੱਗਦਾ ਹੁਣ, ਮਾਮੇ ਨੇ ਮੈਨੂੰ ਲੱਗਦਾ ਖਾ ਲਈ ਹੋਊਗੀ।
ਅੱਛਾ, ਤੇਥੋਂ ਤਾਂ ਤੇਰਾ ਮਾਮਾ ਰੋਟੀਆਂ ਮੰਗਦਾ ਸੀ, ਤੂੰ ਕਹਿੰਦੀ ਮੈਥੋਂ ਤਾਂ ਫੜਾਈਆਂ ਜਾਂਦੀਆਂ ਤੇਰੇ ਭਰਾ ਨੂੰ, ਤੂੰ ਫੜਾ। ਜੇ ਮੈਂ ਰੋਟੀ ਲੈਣ ਆਈ ਤਾਂ ਸਬਜ਼ੀ ਹੈ ਸਾਰੀ ਕਿਹੜਾ ਖਾ ਗਈ।
ਉਹ ਫਿਰ ਮਾਮਾ ਮਾਂ, ਮਾਮਾ ਕਿਹੜਾ ਪਹਿਲੀ ਵਾਰ ਆਇਆਗਾ? ਉਹ ਤਾਂ 20 ਵਾਰ ਤਾਂ ਮੈਂ ਦੇਖਿਆ ਚੱਕ ਕੇ ਰੋਟੀ ਖਾਂਦਾ, ਗੁੜ ਨਾਲ ਖਾਣ ਲੱਗ ਜਾਂਦਾ, ਕੀ ਪਤਾ ਖਾ ਲਈ ਉਹ ਮਾਮੇ।
ਹਾਏ ਵੇ, ਵੇ ਕੀੜੇ ਪੈਣਿਆ, ਤੂੰ ਤਾਂ ਮੇਰੇ ਹੱਕ ਦਾ ਹੋ ਜਾ, ਤੂੰ ਤਾਂ ਮੇਰੇ ਹੱਕ ਦੀ ਗੱਲ ਕਰ ਲੈ, ਇਹ ਤਾਂ ਨਹੀਂ ਕਰਦੀ ਅਣਹੋਈ।
ਮੰਮੀ, ਮੇਰੀ ਗੱਲ ਸੁਣੋ, ਚੋਰੀ ਜਾ ਕੇ ਦੁੱਧ ਪੀਂਦਾ ਨਹੀਂ ਹੈਗਾ ਮਾਮਾ, ਹੈ ਉਹ ਵੀ ਚੋਰੀ ਜਾ ਕੇ ਰੋਟੀ ਖਾ ਗਿਆ ਹੋਊਗਾ।
ਨੀ ਮੈਂ ਮਰ ਜਾਂ, ਨੀ ਤੂੰ ਮਰ ਜੇ ਹੈ ਜੀ, ਚੋਰੀਓਂ ਚੱਕ ਕੇ ਮੇਰਾ ਭਰਾ ਦੁੱਧ ਪੀਂਦਾ, ਉਹ ਸੈਂਦਕ ਪੀਊਗਾ, ਮੇਰਾ ਘਰ ਹੈ, ਮੇਰਾ ਭਰਾ ਹੈ।
ਉਹ ਚੱਲ ਮਾਂ, ਇਹਨੂੰ ਤਾਂ ਸੁਤੇ ਸੁਭਾਅ ਕਹੇ ਤਾਂ ਫਿਰ ਕਿਉਂ ਕਲੇਸ਼ ਪਾਉਣੀ ਆ ਤੂੰ? ਫਿਰ ਦਾਲ ਬਣਾ ਲੈ, ਕਿੱਡੀ ਗੱਲ ਹੈਗੀ।
ਵੇ ਤੂੰ ਇਹਦਾ ਬਣ ਗਿਆ।
ਜਦੋਂ ਵੀ ਮੰਮੀ ਕਹਿੰਦੀ ਹੈ ਮੇਰਾ ਘਰ ਹੈ, ਅੱਛਾ ਮੇਰਾ ਕੁਛ ਹੈ ਨਹੀਂ ਗਾ ਇੱਥੇ?
ਤੇਰਾ ਕੁਛ ਨਹੀਂ ਹੈਗਾ।
ਹਾਂ, ਮੇਰਾ ਕੁਛ
ਕਿਉਂ ਨਹੀਂ ਗਾ ਮਾਂ? ਜੇ ਮੈਂ ਜੰਮਿਆ ਮੇਰੇ ਮਗਰ ਆਈ ਐ ਇਹ, ਇਹਦਾ ਵੀ ਸਾਰਾ ਕੁਛ, ਜਿੰਨਾ ਤੇਰਾ ਹੱਕ ਆ, ਉਨੀ ਇਹਦਾ ਹੱਕ ਹੈਗਾ।
ਹੁਣ ਨਹੀਂ ਹੈਗਾ ਇਹਦਾ ਹੱਕ, ਇਹ ਜਵਾਬ ਸਵਾਲ ਕਰਨ ਲੱਗ ਗਈ ਹੁਣ ਇਹ।
ਕੀ ਕਰਾਂ?
ਉਹ ਫਿਰ ਜਵਾਬ ਸਵਾਲ ਤਾਂ ਮੈਂ ਕਹਿਣਾ, ਚੱਲ ਠੀਕ ਆ, ਨਹੀਂ ਸਬਜ਼ੀ ਸੀ ਖਾਧੀ ਗਈ ਹੋਣੀ ਆ, ਤੂੰ ਚੱਕ ਕੇ ਬਣਾ ਲੈਂਦੀ ਜਾਂ ਇਹਨੂੰ ਕਹਿ ਸਬਜ਼ੀ ਬਣਾ ਕੇ ਦੇ ਦਿੰਦੀ।
ਉਹਨੂੰ ਪਹਿਲਾਂ ਤਾਂ ਮੇਰੀ ਗੱਲ ਸੁਣ ਪੁੱਤ, ਪਹਿਲਾਂ ਤਾਂ ਉਹਨੂੰ ਮੱਛਰ ਵਾਲੇ ਚ ਪਾ ਦਿੰਦੀ ਐ, ਸੋਫਿਆਂ ਤੇ ਪੈ ਜਾ ਕਹਿੰਦੀ।
ਸਬਜ਼ੀ ਮੈਂ ਰੱਖੀ ਹੈ।
ਉਹਨੂੰ ਮੰਜਾ ਡਾਹ, ਚੰਗਾ ਭਲਾ ਬਰਾਂਡੇ ਚ ਪੱਖੇ ਥੱਲੇ ਪੈਂਦਾ ਸੀ, ਦੱਸ ਉਹਨੂੰ ਮੱਛਰ ਖਾ ਗਏ ਵਿਚਾਰੇ ਨੂੰ ਤੋੜ ਤੋੜ ਕੇ।
ਫਿਰ ਤੂੰ ਆਪਦੇ ਕੋਲ ਪਾ ਲਿਆ ਕਰ ਭਾਈ, ਦੋਨੇ ਭੈਣ ਭਾਈ ਉੱਥੇ ਪੈ ਜਾ ਕਰੋ ਕਮਰੇ 'ਚ।
ਤੂੰ ਕੀ ਪੈਣ ਦਿੰਦੀ ਐ?
ਉਹ ਤਾਂ ਤੂੰ ਵੀ ਕਹਿੰਦੀ ਹੁੰਨੀ ਆ ਮੈਨੂੰ ਖੜਕਾ ਕਰੀ ਜਾਂਦਾ, ਨੀਂਦ ਨਹੀਂ ਆਉਂਦੀ ਹੈਗੀ।
ਫਿਰ ਉਹ ਇੱਥੇ ਬਰਾਂਡੇ 'ਚ ਰਾਖੀ ਰੱਖਦਾ, ਤੈਨੂੰ ਕੀ ਤਕਲੀਫ ਹੁੰਦੀ ਆ?
ਉਹ ਪਹਿਲੀ ਗੱਲ ਤਾਂ ਨਾ, ਮੇਰੀ ਗੱਲ ਸੁਣ ਮਾਂ, ਗੁੱਸਾ ਤਾਂ ਮੰਨੀ ਨਾ, ਮਾਮੇ ਨੂੰ ਆਪਦੇ ਪਿੰਡ ਵਗ ਜਾਣ ਦੇ।
ਕਿਉਂ, ਕਾਹਤੋਂ?
ਓਏ ਹੋਰ ਓਏ ਉਧਰੋਂ ਫੋਨ ਕਰੀ ਜਾਂਦੇ ਨੇ ਮਾਮੇ ਦਾ ਮੁੰਡਾ ਯਾਰ।
ਮੇਰਾ ਭਰਾ ਮੇਰੇ ਕੋਲ ਰਹੂਗਾ। ਕਰੀ ਜਾਣ ਦੇ, ਦਫਾ ਹੋਣ ਦੇ ਉਹਨਾਂ ਨੂੰ।
ਕਾਹਨੂੰ ਵਗ 10 ਦਿਨ ਪੂਰੇ ਕਰਕੇ ਜਾਣੇ ਹੁੰਦੇ ਨੇ।
ਹਾਂ। ਇਹਨੂੰ ਭੇਜ ਵੇ, ਇਹਨੂੰ ਦੇ ਦੇ ਤਲਾਕ, ਦੇ ਦੇ, ਦੇ ਦੇ।
ਕਾਹਦੇ ਵਾਸਤੇ ਤਲਾਕ ਦੇਵਾਂ?
ਕੰਜਰਾ, ਹੋਰ ਵਿਆਹ ਦੂੰ, ਬਥੇਰੀਆਂ ਕੁੜੀਆਂ ਨੇ ਗੀਆਂ।
ਹੱਦ ਹੋ ਗਈ ਮਾਂ ਤੇਰੇ ਵਾਲੀ ਗੱਲ, ਵਿਆਹ ਆਈਂ ਹੋ ਜਾਂਦੇ ਨੇ, ਕੋਈ ਗੁੱਡਾ ਗੁੱਡੀ ਦਾ ਖੇਡ ਆ ਇਹ?
ਮੇਰੀ ਗੱਲ ਸੁਣ, ਮੈਂ ਤਾਂ ਕਰ ਲਈ ਤੇਰੇ ਮਾਮੇ ਨਾਲ ਗੱਲ, ਇਹਨੂੰ ਤਲਾਕ ਦੇ, ਇਹ ਮੇਰੇ ਆਖੇ ਨੀ ਲੱਗਦੀ, ਦਬੱਲੇ ਨੂੰ।
ਐਂ ਕਰੋ, ਤੁਸੀਂ ਵੀ ਮਾਂ ਚੇਂਜ ਕਰੋ ਫਿਰ।
ਕਿਉਂ ਕਰਾਂ?
ਹਾਂ।
ਮੈਂ ਤਾਂ ਕਿਸੇ ਤੋਂ ਓਏ ਨਹੀਂ ਕਹਾਈ ਓਏ।
ਉਹ ਫਿਰ
ਇੰਨੇ ਸੀ ਦਿਓਰ ਜੇਠ, ਸਾਰਿਆਂ ਨੂੰ ਰੋਟੀ ਪਾ ਕੇ ਦਿੰਦੀ ਸੀ, ਆਪ ਪਿੱਛੋਂ ਖਾਂਦੀ ਸੀ।
ਫਿਰ ਮੈਂ ਵੀ
ਹਾਂ।
ਪਤਾ ਤੇਰਾ ਮੈਨੂੰ।
ਹਾਂ।
ਉਹ ਮਾਂ ਫਿਰ ਇਹਨੂੰ
ਖਾਣੀ ਆ, ਉਹਨਾਂ ਨਾਲ ਲਾ ਕੇ ਖਾਂਦੀ ਹੋਏਗੀ।
ਕੋਈ ਜਮਾ ਨਹੀਂ।
ਮੇਰੀ ਗੱਲ ਸੁਣ ਮਾਂ, ਫਿਰ ਕਿੱਡੀ ਗੱਲ, ਇਹਨੂੰ ਭੁੱਖ ਲੱਗੀ ਹੋਣੀ ਐ, ਇਹਨੇ ਰੋਟੀ ਖਾ ਲਈ ਹੋਣੀ। ਪਹਿਲੀ ਗੱਲ ਤੜਕੇ ਤੇ ਦਰਦ ਨਾਲ ਮਿਲੀ ਜਾਂਦੀ, ਕਹਿੰਦੀ ਮੇਰੇ ਢਿੱਡ ਦਰਦ ਹੋਈ ਜਾਂਦਾਗਾ।
ਆ ਹੁਣ ਦਰਦ ਹੁੰਦਾ ਇਹਦੇ?
ਮਾਂ, ਜਦੋਂ ਬੋਲ ਮਾਰ ਲਿਆ ਫਿਰ ਇਹਨੇ ਖੜਨਾ ਤਾਂ ਹੈਗਾ ਹੀ ਹੈਗਾ। ਹੁਣ ਦੱਸ, ਇਹ ਦੱਸ ਕੀ ਕਰੇ? ਜੇ ਨਹੀਂ ਆਉਂਦੀ ਫੇਰ ਤੂੰ ਕਲੇਸ਼ ਕਰੇਂਗੀ ਵੀ ਹਾਂ ਤੇਰੇ ਬੋਲ ਤੇ ਆਉਂਦੀ ਨਹੀਂਗੀ, ਜੇ ਆ ਗਈ ਤਾਂ ਕਲੇਸ਼ ਕਰਦੀ ਐ ਤੂੰ।
ਬੇ ਮੁੰਡਿਆ, ਇਹ ਤੇਰੀ ਆਖੇ ਲੱਗਦੀ ਆ, ਮੇਰੇ ਆਖੇ ਨਹੀਂ ਲੱਗਦੀ। ਮੈਥੋਂ ਤਾਂ ਆਕੜ ਕੇ ਅੰਦਰ ਵੜ ਗਈ, ਨਾਲੇ ਨਾ ਮੇਰਾ ਗਲ ਦੁਖੀ ਜਾਂਦਾਗਾ। ਇਹਨੇ ਪਤਾ ਕੀ ਕੀਤਾ, ਖਬਰਾਂ ਕੀ ਪਾਤਾ, ਉਦੋਂ ਦਾ ਦੁਖਦਾ, 4-5 ਦਿਨ ਹੋ ਗਏ ਮੇਰੇ ਗਲ ਦੁਖਦੇ ਨੂੰ।
ਨਾ ਤੂੰ ਕਮਾਲ ਕਰੀ ਜਾਨੀ ਹੈ ਮੰਮੀ, ਕਹਿੰਦੀ ਕੁਛ ਪਾ ਕੇ ਦੇਤਾ ਆ, ਬਰਫ ਵਾਲਾ ਪਾਣੀ ਥੋੜਾ ਪੀਨੀ ਆ ਤੂੰ, ਠੰਡਾ ਜਮਾ ਹੋਵੇ ਕਹਿੰਦੀ ਹੁੰਨੀ ਆ ਹਨਾ, ਉਹਦੇ ਨਾਲ ਗਲ ਲੱਗਿਆ ਦੁਖਣ ਤੇਰਾ।
ਫਿਰ ਤੂੰ ਦੇਖ ਲੈਂਦੀ ਵੀ ਇੰਨਾ ਠੰਡਾ ਨਹੀਂ ਦੇਈਦਾ।
ਉਹ ਮਾਂ ਮੇਰੀ ਗੱਲ ਸੁਣ, ਇਹਨੇ ਦੱਸ ਤੈਨੂੰ ਕੀ ਪਾ ਕੇ ਦੇਤਾ ਵੀ ਗਲ ਦੁਖਣ ਲੱਗ ਗਿਆ?
ਮੈਂ ਕੀ ਦੇਖਣਾ
ਤੂੰ ਗਾਹਾਂ ਦੀ ਗੱਲ ਸੋਹ ਲਾਉਣੇ ਸੰਦਾ ਸ਼ਰਮਾ ਗਈ ਵੀ ਮੇਰੀ ਬਾਜ਼ ਨਹੀਂ ਨਿਕਲਣੀ ਉੱਥੇ।
ਹਾਏ ਬੇ ਕੰਜਰਾ, ਮਾਂ ਨੂੰ ਤਾਂ ਇਹੋ ਜਿਹਾ ਕੁਛ ਨਾ ਬੋਲ, ਇਹਨੂੰ ਕਹਿ ਦੇ ਜਿਹੜਾ ਕੁਛ ਕਹਿਣਾ ਹੈ। ਤੂੰ ਮੈਨੂੰ ਸਾਰਾ ਕੁਛ ਸੁਣਾਈ ਜਾਂਦਾ, ਮੇਰੇ ਹੱਕ ਦਾ ਨਹੀਂ ਹੈਗਾ ਤੂੰ ਬਸ।
ਮੈਂ ਤਾਂ ਤੇਰੇ ਜਿੰਨਾ ਬੋਲਦੀ ਨਹੀਂ, ਮੈਂ ਨੀ ਬੋਲਦੀ ਤੇਰੇ ਜਿੰਨਾ, ਤੂੰ ਬੋਲਣੀ ਆ ਤਾਂ ਬੋਲਣਾ ਪੈਂਦਾ ਮੈਨੂੰ।
ਗਿਆ ਤੂੰ ਵੀ। ਆਹੋ, ਇਹ ਤੇਰੇ ਹੱਕ 'ਚ ਹੈ, ਮੇਰੇ ਹੱਕ 'ਚ ਨਹੀਂ। ਨਹੀਂ ਮੈਂ ਜੰਮਿਆ ਜਾਇਆ ਐਡਾ ਕੀਤਾ।
ਮਾਂ, ਮੈਂ ਦੋਨਾਂ ਦੇ ਹੱਕ 'ਚ ਆ, ਮੈਂ ਇਹ ਗੱਲ ਕਹਿਣਾ ਵੀ ਨਾ ਕਲੇਸ਼ ਕਰਿਆ ਕਰੋ, ਚੁੱਪ ਕਰਕੇ ਰਲ ਮਿਲ ਕੇ ਕੰਮ ਕਰ ਲਿਓ। ਕਿਉਂ ਤੁਸੀਂ ਮੈਨੂੰ ਮਰਵਾਉਣਾਗਾ? ਇੱਕ ਦਿਨ ਮੈਂ ਅੱਕਿਆ ਮਰ ਜੂ, ਇਸ ਗੱਲ ਦਾ ਮਰਦਾ ਮੈਂ ਘਰੋਂ ਨਿਕਲ ਜਾਂਦਾ ਤੜਕੀ।
ਮਰ ਜਾਣਿਆ, ਤੇਰੇ ਮਾਮੇ ਦੀ ਰੋਟੀ ਤੇ ਕਲੇਸ਼ ਪੈ ਗਿਆ।
ਛੋਡੀ ਬਾਜ ਨਾ, ਛੋਡੀ ਬਾਜ 10 ਉਹ ਗੱਲ ਘਰਾਂ ਤੋਂ ਬਾਹਰ ਸੁਣਦੀ ਹੈਗੀ, ਲੋਕ ਵੀ
ਇਹਦੀਆਂ ਸੁਣਦੀਆਂ, ਅਗਲਾ ਕਹਿੰਦਾ ਤੇਰੇ ਨਾਲ ਨੂੰਹ ਲੜਦੀ ਆ, ਮੈਂ ਕਹਿੰਦਾ ਨਹੀਂ ਹਾਂ।
ਦੇਖ ਦੇਖ ਦੇਖ।
ਹਾਂ, ਐਂ ਕਹਿੰਦੀ ਆ ਮੈਂ ਤਾਂ।
ਤੁਹਾਨੂੰ ਦੱਸਦੀ ਵੀ ਮੈਂ ਵੀ ਲੜਦੀ
ਹੁਣ ਦੱਸ ਉਹਨੂੰ ਵਿਚਾਰੇ ਜਵਾਕ ਨੂੰ ਕਿਵੇਂ ਦੇਵਾਂ ਰੋਟੀ?
ਚਟਨੀ ਰਗੜ ਦੇ। ਹਾਂ।
ਤੂੰ ਰਗੜ ਤੇ ਤੇਰੇ ਟੁੱਟੇ ਆ।
ਕੋਈ ਨਹੀਂ ਰਗੜਦੀ।
ਹਾਂ ਦੇਖਿਆ, ਐ ਜਵਾਬ ਦਿੰਦੀ, ਐ ਹੱਥ ਮਾਰ ਦਿੰਦੀ, ਐ ਪੁੱਠਾ ਹੀ ਐ।
ਉਹ ਕੀ ਕਰਾਂ ਮਾਂ, ਮੈਂ ਤਾਂ ਕੁਛ ਨਹੀਂ ਕਰਾਂ।
ਸੁਣ ਲਿਆ ਹੁਣ? ਵੀ ਮੈਂ ਤਾਂ ਤੈਨੂੰ ਐ ਕਹਿੰਦੀ ਹਾਂ, ਹੁਣ ਵੀ ਟਾਈਮ ਹੈ ਹਜੇ, ਕਿੰਨਾ ਕੁ ਚਿਰ ਹੋ ਗਿਆ ਵਿਆਹ ਨੂੰ, ਇਹਨੂੰ ਪੜ੍ਹਦੇ ਹੀ।
ਓ ਮਾਂ, ਕਾਮਲੀਆਂ ਗੱਲਾਂ ਕਰਦੀਆਂ।
ਤੇਰੇ
ਮੇਰੀ ਗੱਲ ਸੁਣ ਮਾਂ, ਨਹੀਂ ਆਏ ਵਿਆਹ ਹੁੰਦੇ ਹੁੰਦੇ ਐਂ ਕਿਵੇਂ ਨਿਕਲ ਜੂ? ਕੱਲ ਨੂੰ ਇਹ ਨੇ ਕੇਸ ਲਾਤਾ, ਕੋਈ ਦਾਵਾ ਦੱਲਾ ਕਰਤਾ, ਮੈਂ ਸਾਰੀ ਉਮਰ ਜੇਲ੍ਹ 'ਚ ਪੈ ਜਾਊਂਗਾ।
ਨਹੀਂ ਨਹੀਂ, ਪਹਿਲਾਂ ਆਪਾਂ ਨਿਬੇੜ ਦਾਂਗੇ। ਮੇਲੇ ਨੂੰ ਕਿਹਾ ਤੇਰੇ ਮਾਮੇ ਨੇ।
ਅਗਲਾ ਨਿਬੇੜ ਲਊਗਾ, ਤੂੰ ਤਾਂ ਕਹੀ ਜਾਂਦਾ ਵੀ ਆਪਾਂ ਓਏ ਹੁਣ ਤਾਂ ਵਧੀਆ ਯਾਰ, ਮੈਂ ਤਾਂ ਕਹਿਣਾ ਚੁੱਪ ਕਰਕੇ ਪਿਆਰ ਨਾਲ ਰਹਿ ਲਓ ਜਿਹੜੇ 2-4 ਸਾਲ ਕੱਟਣੇ ਨੇ।
ਉਹ ਜਿਹੜੀ ਕੁੜੀ ਦਾ ਪਹਿਲਾਂ ਹੁੰਦਾ ਸੀ ਰਿਸ਼ਤਾ, ਉਸੇ ਦੇ ਹੀ ਲੈ ਲਾਂਗੇ।
ਕਿਉਂ ਐਵੇਂ ਘਰ ਦੇ ਵਿੱਚ ਕੰਧ ਕਢਵਾਉਣੇ ਤੁਸੀਂ?
ਭਾਈ ਨਾ ਭਾਈ, ਕੰਧ ਕੁੰਧ ਤਾਂ ਮੈਂ ਕੋਈ ਕਢਾਉਂਦੀ ਨਹੀਂ, ਬਾਹਰ ਵਗ ਜੇ ਕਿਰਾਏ ਤੇ।
ਨਾਲੇ ਮਾਮਾ ਕਿੱਥੇ ਆ, ਬਾਪੂ ਕਿੱਥੇ ਆ?
ਹਾਂ, ਇੱਥੇ ਫਿਰਦਾ ਹੁਣ ਮਾਮਾ ਤੇਰਾ ਵਿਚਾਰਾ, ਉਹ ਬੈਠਾ ਰੋਟੀ ਨੂੰ ਤਰਸਦਾ। ਹੁਣ ਦੱਸ ਕਾਹਦੇ ਨਾਲ ਦੇਵਾਂ ਰੋਟੀ?
ਚੰਗਾ ਭਲਾ ਭਈ, ਮੈਂ ਤਾਂ ਤੜਕੇ ਇੱਥੇ ਉਹ ਤਿੰਨ ਚਾਰ ਕੌਲੀਆਂ ਪਈਆਂ ਸੀ ਸਬਜ਼ੀ ਦੀਆਂ, ਪਤਾ ਨਹੀਂ ਕਿੱਧਰ ਗਈਆਂ, ਕੌਣ ਖਾ ਗਿਆ।
ਹਾਂ, ਰਹੀ ਰੱਖਦੀ ਸਰੀਕਾ ਕਰਦੀ ਆ, ਕਹਿੰਦੀ ਉਹਨੂੰ ਤੋਰ ਦੇ।
ਉਹ ਫਿਰ ਇੰਨੀ ਤੇ ਇਹ ਖਾ ਵੀ ਨਹੀਂ ਸਕਦੀ ਮਾਂ।
ਡੋਲਤੀ ਹੋਣੀ,
ਚਲੋ ਸੱਚ, ਸਭ ਸੱਚ ਆ ਬਸ।
ਡੋਲਤੀ ਹੋਣੀ। ਹਾਂ, ਤੂੰ ਬਸ ਉਹਦੇ ਹੱਕ 'ਚ ਰਹੀ। ਹੁਣ ਦੱਸ ਮੈਂ ਚਟਣੀ ਹੁਣ ਵਿਚਾਰੇ ਨੂੰ ਚਟਣੀ ਰਗੜ ਕੇ ਦਿੰਨੀ ਆ।
ਹਾਂ ਨਹੀਂ, ਸਾਰਾ ਸੱਚ ਆ ਬਸ, ਠੀਕ ਆ। ਕੋਈ ਨਾ, ਉਹ ਐ ਨਾ ਪਹਿਲੀ ਵਾਰ ਆਇਆਗਾ, ਚਟਨੀ ਐਵੇਂ ਕਾਹਨੂੰ ਰਗੜਨੀ ਆ, ਉਹ ਸ਼ਾਹੀ ਪਨੀਰ ਧਰ ਲਾ ਐਵੇਂ ਕਾਹਨੂੰ।
ਕੋਈ ਹਾਂ, ਦੇਖ ਕਿਵੇਂ ਮਿਹਣੇ ਮਾਰਦਾ ਹੈ, ਦੇਖ ਕਿਵੇਂ ਮਿਹਣੇ ਮਾਰਦਾ ਨਪੁੱਤਾ।
ਹਾਂ ਨਹੀਂ ਨਹੀਂ, ਪਹਿਲੀ ਵਾਰ ਆਇਆਗਾ, ਸ਼ਰਮ ਨਹੀਂ ਆਉਂਦੀ।
ਦੇਖ ਦੇਖ ਤੀਵੀਂ ਦਾ ਗੁਲਾਮ, ਤੀਵੀਂ ਦਾ ਥੱਲੇ ਲੱਗ ਕੇ ਰਹੀ, ਮਾਂ ਦੀ ਨਾ ਕਰੀ ਜਿਹੜੀ ਨੇ ਜੰਮਿਆ ਜਾਇਆ।
ਖਾ ਲੂ ਚਟਨੀ ਨਾਲ ਕੀ ਫਰਕ ਪੈਂਦਾ।
ਕੰਜਰਾ, ਕੰਜਰਾ, ਸੋਚ ਲੈ ਕੁਛ। ਜਦੋਂ ਤੇਰੇ ਮਾਮੇ ਨੂੰ ਕੌਂਸਦੀ ਐ, ਹੈ ਫਿਰ ਤੇਰੀ ਕੀ ਲੱਗਦੀ ਐ? ਇਹਦੇ ਪੇਕਿਆਂ ਨੂੰ ਕੌਂਸ ਕੇ ਦੇਖ ਕਿਵੇਂ ਕਰੂਗੀ। ਮੈਂ ਤਾਂ ਚਟਨੀ ਰਗੜ ਕੇ ਖਵਾ ਦਿੰਨੀ ਆ।
ਓਏ ਬਾਪੂ, ਤੂੰ ਵੀ ਮਾੜਾ ਮੋਟਾ ਬਾਹਰ ਆ ਕੇ ਸੁਣ ਲਿਆ ਕਰ ਕਿਸੇ ਦੀ ਗੱਲ, ਅੰਦਰ ਬੈਠਾ ਰਹਿਣਾ ਸਾਰਾ ਦਿਨ।
ਕੀ ਸੁਣਾ, ਪਤਾ ਹੀ ਆ ਮੈਨੂੰ ਇਹਨਾਂ ਦਾ ਕੰਜਰਖਾਨਾ ਰੋਜ਼ ਦਾ ਹੀ ਆ ਇਹ ਆ। ਮੈਂ ਤਾਂ 4 ਦਿਨ ਵਧੀਆ ਗਿਆ ਸੀ ਉੱਥੇ, ਨਜ਼ਾਰੇ ਨਾਲ ਲੰਘੇ ਆ, ਨਾਲੇ ਵਧੀਆ ਪਾਠ ਕੀਤਾ ਆਪਦਾ, ਨਾਲੇ ਦਰਸ਼ਨ ਕੀਤੇ, ਨਇਆ ਕੰਜਰ ਕਲੇਸ਼ ਤੋਂ।
ਉਹ ਬਾਪੂ, ਤੇਰੇ ਤਾਂ ਨਜ਼ਾਰੇ ਨਾਲ ਨਿਕਲ ਗਏ, ਤੇ ਜਿਹੜਾ ਮੈਂ ਫਸਿਆ ਖੜਾਂਗਾ, ਉੱਤੋਂ ਆ ਮਾਮਾ ਆ ਜਾਂਦਾਗਾ, ਫਿਰ ਆਖੇਂਗਾ ਤੂੰ ਕਹਿੰਦਾਗਾ। ਉਹ ਮਾਂ ਉਹੀ ਬਿਨਾਂ ਗੱਲ ਤੋਂ ਉਹਨੂੰ ਲੜੀ ਜਾਂਦੀ ਜੱਸੀ ਨੂੰ, ਵੀ ਗੱਲ ਆ ਕੋਈ ਯਾਰ ਇਹ।
ਇਹ ਤਾਂ ਦੋਨੇ ਭੈਣ ਭਰਾ ਹੀ ਇੱਕੋ ਜਿਹੇ, ਮੈਨੂੰ ਪਤਾ ਹੀ ਆ। ਉਹ ਵੀ ਇਹੋ ਜਿਹੀ ਆ, ਨਫਸਰਾ ਉਹ ਕਰਦਾਗਾ, ਆਹੀ ਕਲੇਸ਼ ਉਹਦਾ ਘਰੇ ਹੁੰਦਾਗਾ। ਉਹਦਾ ਚੌਧਰ ਭਾਲਦਾ ਵੀ ਜਿੱਥੇ ਮੈਂ ਹੋਵਾਂ ਮੇਰੀ ਚੌਧਰ ਚੱਲੇ ਤੇ ਬੈਠੇ ਨੂੰ ਰੋਟੀ ਟੁੱਕ ਮਿਲੇ।
ਉਹ ਫਿਰ ਬਾਪੂ ਹੁਣ ਅੱਜ ਕੱਲ ਦੀਆਂ ਨਹੀਂ ਵੀ ਚੱਲਦੀਆਂ ਏ। ਅੱਗੇ ਸੀਗੇ ਉਹ ਤਾਂ ਰਿਸ਼ਤੇ ਸਮਝਦੇ, ਹੁਣ ਨਹੀਂ, ਹੁਣ ਤਾਂ ਸਗੇ ਮਾਂ ਪਿਓ ਵੀ ਨਹੀਂ ਚੱਲਦਾ ਯਾਰ।
ਉਹ ਹੁਣ ਇੱਥੇ ਦੱਸ ਉਹਦੇ ਗਦ ਕੱਢਿਆ ਵੀ ਇੱਥੇ ਘਰ ਪੈ ਕੇ ਬਹਿ ਜਾਊਗਾ।
ਹੋਰ
ਤੂੰ ਜੱਸੀ ਨੂੰ ਵੀ ਸਮਝਾ ਮਾੜਾ ਮੋਟਾ ਵੀ ਕੁਛ।
ਮੈਂ ਬਾਪੂ ਸਮਝਾਇਆ ਸੀ, ਮੇਰੀ ਗੱਲ ਸੁਣ, ਤੜਕੇ ਮੈਂ ਰੋਟੀ ਖਾ ਕੇ ਗਿਆ, ਵਾਧੂ ਸਬਜ਼ੀ ਪਈ ਸੀ, ਤੇ ਜਦੋਂ ਮੈਂ ਹੁਣ ਮੁੜ ਕੇ ਆਇਆ, ਮਾਂ ਕਹਿੰਦੀ ਹਾਂ ਹਾਂ ਸਬਜ਼ੀ ਨਹੀਂ। ਅੱਗੇ ਜਦ ਇਹ ਖਾ ਗਈ ਜਾਂ ਡੋਲਤੀ, ਹੁਣ ਭਲਾ ਜੋ ਡੋਲੂਗੀ ਜਦੋਂ ਉਹਨੇ ਬਣਾਈ ਹੈ ਸਬਜ਼ੀ ਨਹੀਂ।
ਉਹ ਯਾਰ ਹੁਣ ਫਿਰ ਮੈਂ ਕੀ ਕਰ ਸਕਦਾ ਦੱਸ, ਨਾ ਤਾਂ ਮੈਂ ਉਹਦੇ
ਫਿਰ ਤੂੰ ਮਾਂ ਨੂੰ ਤਾਂ ਮਾੜਾ ਮੋਟਾ ਤਾੜ ਦਿਆ ਕਰ ਬਾਪੂ।
ਕੀ ਕਵਾਂ ਉਹਨੂੰ, ਮੈਂ ਤਾਂ ਉਮਰ ਲੰਘ ਗਈ ਮੇਰੀ ਤਾਂ ਸਮਝਾਉਂਦੇ ਦੀ, ਨਹੀਂ ਸਮਝਦੀ ਉਹ। ਗੱਲ ਤਾਂ ਮੈਂ ਉਹਦੀ ਕਰਦਾ ਵੀ 4 ਦਿਨ ਆਇਆ ਉਹਨੂੰ ਆਪੇ ਵਗ ਜਾਊਗਾ, ਖੁਸ਼ ਰੱਖ ਲਿਆ ਕਰੋ ਭਾਈ, ਜਿਹੜਾ ਕੁਛ ਮੰਗਦਾ ਦੇ ਦਿਆ ਕਰੋ, ਕਿਤੇ ਪਨੀਰ ਲਿਆ ਕੇ ਦੇ ਦਿਆ ਕਰੋ, ਕਿਤੇ ਕੁਛ, ਆਹੀ ਕੁਛ ਭਾਲਦਾ ਬਸ ਉਹ।
ਫਿਰ ਜਾ ਪੇ ਅਸੀਂ ਵਗ ਜਾ ਕਰਾਂਗੇ ਦੋਨੇ ਕਿਤੇ, ਜਦੋਂ ਇਹ ਆਇਆ ਕਰੂਗਾ ਆਪੇ ਮਾਂ ਇਹਨੂੰ ਸਾਂਭੀ ਜਾਵੇ, ਚਾਹੇ ਪਨੀਰ ਛੱਡ ਚਾਹੇ ਮੀਟ ਲਿਆ ਲਿਆ ਖਵਾਈ ਜਾਵੇ ਇਹਨੂੰ। ਮੈਂ
ਹਾਂ ਫਿਰ ਐਂ ਕਰ ਲਿਆ ਕਰੋ, ਘਰ ਛੱਡ ਕੇ ਵਗ ਜਾ ਕਰੋ।
ਇਹਨੇ ਦਰਦ ਹੋਈ ਨਾ ਤੜਕੇ ਉਹਦੇ, ਨਾ ਤਾਂ ਐਂ ਤਾਂ ਕਿਹਾ ਨਹੀਂ ਵੀ ਹਾਂ ਵੀ ਇਹਨੂੰ ਦਵਾਈ ਦਵਾ ਲਿਆ। ਉੱਤੋਂ ਅੱਗੇ ਉਹਨੂੰ ਤਾਂ ਤਲਾਕ ਦੇ ਦੇ ਲੈ। ਮਾਂ ਨੂੰ ਸ਼ਰਮ ਨਹੀਂ ਆਉਂਦੀ ਇਹ ਗੱਲਾਂ ਕਰਦੀ ਨੂੰ ਵੀ ਐਂ ਤਲਾਕ ਹੁੰਦੇ ਹੁੰਦੇ ਨੇ ਯਾਰ।
ਉਹਦਾ ਜਿਉਂ-ਜਿਉਂ ਹੁਣ ਵੱਡੀ ਹੋਈ ਜਾਂਦੀ ਹੈ ਨਾ, ਉਵੇਂ ਉਵੇਂ ਉਹਦੀ ਮੱਤ ਖਰਾਬ ਹੋਈ ਜਾਂਦੀ ਹੈ।
ਉਹ ਮੱਤ ਤਾਂ ਬਾਪੂ ਖਰਾਬ ਹੋਈ ਜਾਂਦੀ ਹੈ ਫਿਰ ਭਈ ਉਹ ਨਹੀਂ ਨਾ ਸੁਣਦੀ, ਕੱਲ ਨੂੰ ਮਾੜਾ ਮੋਟਾ ਹੱਥ ਪਾਈ ਹੋਗੀ ਫਿਰ ਕੋਈ ਰਹੂਗਾ ਕੱਲ, ਸਾਰੇ ਪਿੰਡ 'ਚ ਬੇਇੱਜ਼ਤੀ ਹੋ ਜੂਗੀ।
ਹੱਥ ਪਾਈ ਕੋਈ ਨਹੀਂ ਹੁੰਦੀਗੀ, ਕੋਈ ਗੱਲ ਨਹੀਂ।
ਹੋਣਗੀਆਂ ਬਾਪੂ ਇਹ ਹੋਣਗੀਆਂ, ਹਟਦੀਆਂ ਨਹੀਂ ਇਹ, ਬਾਹਲੀਆਂ ਮਾੜੀਆਂ ਨੇ ਇਹ ਹਟ।
ਚੱਲ ਫਿਰ ਜਿਹੇ ਜਿਹੀਆਂ ਕਰਨਗੀਆਂ ਭਰਨਗੀਆਂ ਭਾਈ, ਮੈਂ ਤਾਂ ਅੱਕਿਆ ਪਿਆ ਇਹਨਾਂ ਤੋਂ, ਹੁਣ ਕੀ ਕਰਾਂ? ਨਾ ਤਾਂ ਮੈਂ ਕੁੜੀ ਨੂੰ ਕੁਛ ਕਹਿ ਸਕਦਾ, ਨਾ ਮੈਂ ਇਹਨੂੰ ਤਾਂ ਕਹਿਣ ਦਾ ਫਾਇਦਾ ਹੀ ਨਹੀਂ, ਤਾਂ ਮੰਨਦੀ ਕੋਈ ਨਹੀਂ। ਕੁੜੀ ਨੂੰ ਮੈਂ ਕੀ ਕਹਾਂ, ਘੱਟ ਉਹ ਵੀ ਹੈ ਨਹੀਂ।
ਉਹ ਨਹੀਂ ਬਾਪੂ, ਤੂੰ ਮਾੜਾ ਮੋਟਾ ਭਈ ਤਾੜ ਤੇ ਮੇਰਾ ਬਾਹਲੀ ਵੱਡੀ ਗੱਲ, ਜੇ ਮੈਂ ਬੋਲਦਾ ਫਿਰ ਲੋਕ ਵੀ ਕਹਿਣਗੇ ਵੀ ਮਾਂ ਦੇ ਮੂਹਰੇ ਬੋਲਦਾ। ਤੂੰ ਚਾਹੇ ਜੱਸੀ ਨੂੰ ਵੀ ਤਾੜ ਦੇ, ਤੇਰਾ ਚੱਲ ਜੂਗਾ।
ਬੋਲ ਲੱਗ ਕੇ ਕਿਹੜਾ ਬੋਲਿਆ ਨਹੀਂ, ਦੇਖ ਲੈਨੇ ਤੇਰੇ ਬੋਲੇ ਕਿਹੜਾ ਹਟ ਫਿਰ ਉਹੀ ਤਾਂ ਗੱਲ ਆ।
ਭਈ ਹਟਦੀ ਮੈਂ ਤਾਂ ਉੱਤੋਂ ਦੀ ਮੈਂ ਦੂਜਾ ਵਿਆਹ ਕਰ ਦੂੰ ਲੈ, ਐਂ ਦੂਜੇ ਵਿਆਹ ਹੁੰਦੇ ਹੁੰਦੇ ਨੇ। ਇੱਕ ਤਾਂ ਮਸਾਂ ਬਸਿਆ ਹੈਗਾ।
ਐਂ ਤਾਂ ਕਿਤੇ- ਗੱਲ ਤਾਂ ਉਹੀ ਆ, ਹੁਣ ਦੱਸ ਤੇ ਮਰੱਬੇ ਆ ਨਾ ਵੀ ਦੂਜਾ ਵਿਆਹ ਹੋ
ਜਿੱਦੇ ਮਾਮਾ ਆ ਜਾਂਦਾ ਨਾ ਰੋਦੇ ਇਸ ਘਰ ਦੇ ਵਿੱਚ ਕਲੇਸ਼ ਪੈਂਦਾ ਬਾ।
ਉਹ ਚੱਲ ਵਗ ਜੂ ਹੁਣ ਤਾਂ, ਉਹ ਮੇਰਾ ਕਰਕੇ ਰਹਿ ਪਿਆ ਹੋਊਗਾ, ਇੱਕ ਅੱਧਾ ਦਿਨ ਹੀ ਆ ਨਿਕਲ ਜੂਗਾ, ਹੁਣ ਕਹਿ ਵੀ ਨਹੀਂ ਸਕਦੇ ਭਾਈ ਵਗ ਜਾ।
ਜਦੋਂ ਚੰਗਾ ਭਲਾ ਵੀ ਆਉਂਦਾ, ਚੱਲ ਕੋਈ ਗੱਲ ਨਹੀਂ, ਫਿਰ ਮਾਂ ਨੂੰ ਪੁੱਛਣਾ ਵੀ ਜੇ ਨਹੀਂ ਚੱਲ ਠੀਕ ਹੈ ਸਬਜ਼ੀ ਖਾ ਗਈ ਹੈ, ਡੁੱਲ ਗਈ ਹੈ, ਛੱਡਤੀ, ਫਿਰ ਤੂੰ ਬਣਾ ਦੇ, ਵਾਧੂ ਘਰੇ ਸਬਜ਼ੀ ਪਈ ਹੈਗੀ, ਖੇਤ ਪਈ ਹੈ, ਮੈਨੂੰ ਫੋਨ ਕਰਦੇ ਮੈਂ ਚੱਕ ਲਿਆਉਂ ਹੋਰ। ਵੀ ਕਲੇਸ਼ ਪਾਉਣਾ ਕੋਈ ਜ਼ਰੂਰੀ ਹੁੰਦਾਗਾ? ਝੱਦ ਉਹ 10 ਪਿੰਡਾਂ ਸੁਣਦਾਗਾ। ਆ ਰੱਖੋ ਯਾਰ ਵੀ ਇਹਨਾਂ ਦਾ ਆਹੀ ਕੁੱਤ ਕਲੇਸ਼ ਰਹਿੰਦਾ ਰੋਜ਼ ਦਾ।
ਹੁਣ ਕੀ ਕਰੀਏ ਭਾਈ, ਇਹ ਤਾਂ ਰੋਜ਼ ਦੇ ਹੀ ਆ। ਮੈਂ ਵੀ ਹੁਣ ਇੱਥੋਂ ਮੈਨੂੰ ਪਤਾ ਸੀਗਾ ਵੀ ਚੱਲੀ ਜਾਣ ਦੇ, ਮੈਂ ਕਿਹਾ ਆਪੇ ਟਿਕ ਜਾਣਗੀਆਂ, ਮੈਂ ਜਾ ਕੇ ਕਹੂੰਗਾ ਹੋਰ ਵਿੱਚ ਕਲੇਸ਼ ਐਡ ਹੋਊਗਾ, ਆਪਾਂ ਇੱਥੇ ਹੀ ਬਹਿ ਜਾ ਚੁੱਪ ਕਰਕੇ। ਮੈਂ ਕਿਹਾ ਤਾਂ ਹੀ ਨਹੀਂ ਮੈਂ ਬਾਹਰ ਗਿਆ, ਮੈਨੂੰ ਸੁਣੀ ਜਾਂਦਾ ਸੀ ਸਾਰਾ ਕੁਝ।
ਨਾਲੇ ਮੈਂ ਤੈਨੂੰ ਐਂ ਕਹਿੰਦਾ ਸੀ, ਰੇਹ ਰੂ ਕਟਵਾ ਲਿਆ ਸਟੇਡੀ ਜਾ ਕੇ ਜਿਹੜੀ ਕਟਾਉਣੀ ਹੈ।
ਰੇਹ ਤਾਂ ਮੈਂ ਕਟਾ ਲਿਆ ਆਉਣਾਗਾ, ਰੇਹ ਦੀ ਤਾਂ ਨਹੀਂ ਗੱਲ, ਗੱਲ ਤਾਂ ਖੇਤ ਕੂਤ ਗੇੜਾ ਮਾਰ ਲਿਆ ਸੀਗਾ ਬਸ ਇੱਥੇ।
ਖੇਤ ਤਾਂ ਪਾਣੀ ਲਾਈ ਜਾਂਦੇ ਆ ਹੁਣ, ਐਂ ਵੀ ਰੇਹ ਰੂ ਛਿੜਦੀ ਜਿਹੜੀ ਹੈਗੀ ਹੈਗੀ, ਫਿਰ ਯੂਰੀਆ ਦੀ ਵੀ ਕਹਿੰਦੇ ਛੋਟ ਪੈ ਰਹੀ ਹੈਗੀ, 10-12 ਬੋਰੀਆਂ ਕਟਵਾ ਲਿਆ ਕਰਾਂ, ਚੱਲ ਇੰਨੇ ਡੇਗ ਦਾਂਗੇ, ਬਾਕੀ ਡਿੱਗੀ ਹੋਈ ਹੈਗੀ।
ਕੋਈ ਸ਼ਾਰਟ ਨਹੀਂ ਪੈਂਦੀ, ਤੈਨੂੰ ਯੂਰੀਆ ਮਿਲ ਜੂਗਾ, ਉਹ ਤਾਂ ਮੈਂ ਹੁਣ ਜਾਇਆ ਆਉਣਾਗਾ।
ਹੋਰ
ਗੱਲ ਤਾਂ ਉਹਨਾਂ ਦੀ ਚਾਹ ਚੂ ਲੈ ਜਾ ਖੇਤ ਕੱਖ।
ਉਹ ਚਾਹ ਲੈਣ ਆਇਆ ਸੀ ਬਾਪੂ ਮੈਂ, ਨਾਲੇ ਕੱਖ ਕੱਢਦੇ ਸੀ ਕਿੱਲੇ 'ਚ ਕੱਖ ਹੋਏ, ਦਵਾਈ ਨੇ ਅਸਰ ਨਹੀਂ ਕੀਤਾ, ਲੈਣ ਤਾਂ ਮੈਂ ਚਾਹ ਹੀ ਆਇਆ ਸੀ, ਮੈਨੂੰ ਕੀ ਪਤਾ ਝੱਜੂ ਪੱਟੀ ਬੈਠੀਆਂ ਨੇ ਇਹ।
ਚੱਲ ਕੋਈ ਨਾ, ਤੂੰ ਜਾ ਖੇਤ।
ਨਾਲੇ ਐਡੀਆਂ ਇਹ ਨੇ ਵੀ ਤੁਹਾਨੂੰ ਮੈਂ ਨਾਲੇ ਭੌਂਕਦਾ ਹੁੰਦਾ ਵੀ ਤੁਸੀਂ ਚਾਹ ਗੁੜ ਬੰਨ ਦੋ ਨਾ, ਅੱਗੇ ਘਰੇ ਆ ਕੇ ਲੈ ਜੀ ਵੀ ਤੁਸੀਂ ਚਾਹ ਗੁੜ ਬੰਨ ਦੋ, ਮੇਰੇ ਵਰਗੇ ਤੇ ਜਾਨ ਸੁੱਟੀ ਉੱਥੇ, ਮੈਂ ਤਾਂ 10 ਮਿੰਟ ਤੋਂ ਸੌਖਾ ਦਮ ਦਾ ਸਾਹ ਲੈ ਲਾ। ਇਹਨਾਂ ਦਾ ਜਲੂਸ ਕੱਢ ਹੱਡਿਆਗਾ, ਜਦੋਂ ਘਰੇ ਵੜਦਾ ਤਾਂ ਕਲੇਸ਼, ਘਰੋਂ ਨਿਕਲਦਾ ਤਾਂ ਕਲੇਸ਼।
ਇਹਨਾਂ ਦਾ ਭਾਈ ਰੋਜ਼ ਦਾ ਕੰਮ ਇਹੀ ਹੋਇਆ ਪਿਆ। ਚੱਲ ਤੂੰ ਕਿਰਾਂ ਚਾਹ ਪਾਣੀ ਲੈ ਜਾ, ਦੂਜੀ ਚਾਹ ਮੈਂ ਆਪੇ ਫੜ ਲਿਆਉਂਗਾ, ਕਿਰਾਂ ਮੈਂ ਰੇਹ ਕਟਾਇਆ ਆਉਣਾ ਭੱਜ ਕੇ। ਠੀਕ ਹੈ।
ਪਤਾ ਨਹੀਂ ਕੀ ਕਰਨਗੇ ਕੀ ਨਾ ਯਾਰ। ਇਹਦਾ ਹੁਣ ਮਾਂ ਤਾਂ ਕਹਿੰਦੀ ਮੈਂ ਸਬਜ਼ੀ ਬਣਾਉਣੀ ਆ, ਪਤਾ ਨੀ ਚਟਨੀ ਕੁੱਟਦੀ ਆ, ਮੈਂ ਕੁੱਟੀ ਜਾ ਯਾਰ ਜਿਵੇਂ ਮਰਜ਼ੀ।
ਮੁਰਗਾ ਲਿਆ ਦੇਗਾ, ਉਹ ਬਣਾ ਕੇ ਦੇ ਦੂਗੀ। ਹੁਣ ਸ਼ਰਮ ਨਹੀਂ ਆਉਂਦੀ, ਹੁਣ ਅੱਤ ਹੋਇਆ ਪਿਆਗਾ ਵੀ ਤੁਸੀਂ ਇੱਥੋਂ ਰੋਟੀਆਂ ਖਾ ਲਓ, ਚਟਨੀ ਕੁੱਟ ਲਓ, ਕਿੱਡੀ ਕੁ ਗੱਲ ਹੈਗੀ।
ਜਲੂਸ ਕੱਢਤਾ ਬਾਪੂ।
ਨਾਲੇ ਬੈਬਤ ਦੀ ਮਾਰੀ ਐ ਨਹੀਂ ਪਤਾ ਇਸੇ ਨੇ ਡੋਲੀ ਹੋਵੇ ਦਾਲ।
ਮੈਂ ਐ ਨਹੀਂ ਕਹਿੰਦਾ ਵੀ ਮਾਂ ਘੱਟ ਘੱਟ ਦੋਨੀ ਨਹੀਂ ਗਈਆਂ, ਦੋਨੀ ਸ਼ਰੀਕੇਬਾਜ਼ੀ ਕਰਨ ਲੱਗ ਗਈਆਂ ਜਿਵੇਂ ਕੋਈ ਸੌਂਕਣਾ ਹੁੰਦੀਆਂ ਨੇ। ਮਾਂ ਨੂੰ ਵਾਲੀ ਤਾਂ ਗੱਲ ਹੀ ਨਹੀਂ ਸੱਸ ਉਹਦੇ ਵਾਲੀ ਤਾਂ।
ਫਿਰ ਘਰ ਨਾ ਸਵਰਗ ਬਣ ਜਾਣ, ਜੇ ਮਾਮਾ ਧੀਆਂ ਬਣ ਕੇ ਰਹਿ ਜਾਣ।
ਹਾਂ।
ਫਿਰ ਕਿਉਂ ਲੋਕ ਰੋਣ?
ਆਪਣੀ ਜਾਨ ਨਾ ਸੌਖੀ ਹੋ ਜੇ।
ਹਾਂ।
ਕਲਪਨਾ ਮੈਨੂੰ, ਉਹ ਮੈਨੂੰ ਬਿਨਾਂ ਗੱਲ ਤੋਂ ਕਹੀ ਜਾਂਦੀ ਵੀ ਤੂੰ ਬੋਲਦਾ ਨਹੀਂ, ਕੁਝ ਬੋਲਦਾ ਨਹੀਂਗਾ।
ਹੁਣ ਚਾਹ ਚੂ ਧਰਤੀ ਕੋ ਆਪੇ ਧਰੇਗਾ?
ਉਹਦੇ ਦਰਦ ਹੋਈ ਜਾਂਦਾ ਯਾਰ, ਮੈਂ ਤਾਂ ਆਪ ਹੀ ਦਰਦ
ਬਣਾ ਲੈ ਫਿਰ, ਚਾਹ ਬਣਾ ਲੈ, ਤੇਰੀ ਮਾਂ ਨੂੰ ਕਹਿ ਦੇ ਉਹ ਬਣਾ ਦੂ, ਦੱਸ ਉਹਦੇ ਕੀ ਮਹਿੰਦੀ ਲੱਗੀ ਆ।
ਓਏ ਉਹਦਾ ਊਂ ਪਹਿਲਾਂ ਹੀ ਕਲੇਸ਼ ਕਰੀ ਜਾਂਦੀ ਹੈ ਕਿ ਮਾਮੇ ਪਿੱਛੇ ਚਾਹ ਬਣਾਓ, ਕੋਈ ਗੱਲ।
ਰੋਜ਼ ਦਾ ਸਿਆਪਾ ਹੀ ਆ, ਹੁਣ ਦੱਸ ਕੀ ਕਰੀਏ, ਕਿਹਨੂੰ ਕਹੀਏ ਕਿਹਨੂੰ ਨਾ ਕਹੀਏ।